ਹਾਏ ਹਾਏ, ਤੈਨੂੰ ਪਤਾ ਨਹੀਂ ਸੀ ਵੀ ਅੰਦਰ ਸੁੱਤੀਆਂ ਨੇ? ਹੈਂ, ਭੁੱਖੀਆਂ ਭਾਣੀਆਂ ਬੈਠੀਆਂ ਉਦੋਂ ਦੀਆਂ ਸਵੇਰ ਦੀਆਂ।
ਤੇ ਤੁਸੀਂ ਬੋਲਣ ਕਿੱਦਾਂ ਡਏ ਹੋ? ਘਰ ਮੇਰਾ ਤੇ ਤੁਸੀਂ ਰੋਹ ਪਾਉਣ ਡਈਆਂ ਓ।
ਮੇਰੀ ਗੱਲ ਸੁਣ, ਜੇ ਰਾਸ਼ਨ ਪਾਇਆ ਵਾ, ਸਾਰਾ ਕੁਝ ਕੀਤਾ ਵਾ ਅਸੀਂ, ਤੇ ਰੋਟੀ ਤੇ ਬੁਰਕੀ ਖਾਣੀ ਸੀ ਨਾ।
ਤੇ ਮੈਂ ਤੁਹਾਨੂੰ ਇੱਕ ਵਾਰੀ ਦੱਸਿਆ ਨਹੀਂ ਆ ਕਿ ਮੈਂ ਭੁਲੇਖੇ 'ਚ ਮਾਰ ਗਈ ਸੀ ਜਿੰਦਾ?
ਤੈਨੂੰ ਨਹੀਂ ਪਤਾ ਕਿ ਰੋਟੀ ਪਾਣੀ ਵੀ ਖਾਣਾ ਵਾ ਅਸੀਂ? ਕਿੱਥੇ ਜਾਣਾ ਅਸੀਂ? ਇੱਥੇ ਖਾਣੀ ਆ।
ਤੇ ਖਾਣਾ ਤੇ ਮੈਂ ਕੀ ਕਰਾਂ?
ਰਾਸ਼ਨ ਅਸੀਂ ਪਾਇਆ ਵਾ, ਹੈਂ, ਤੇ ਰੋਟੀ ਅਸੀਂ ਹੋਰ ਕਿੱਥੇ ਜਾਈਏ ਮੰਗਣ?
ਰਾਸ਼ਨ ਹੀ ਪਾਤਾ ਵਾ, ਘਰ ਤੇ ਨਹੀਂ ਤੁਹਾਡੇ ਨਾਂ ਕਰਤਾ ਮੈਂ।
ਕੋਈ ਗੱਲ ਨਹੀਂ ਭਾਜੀ, ਸਾਡਾ ਕੰਮ ਡੇਲੀ ਦਾ ਇਹੋ ਹੀ ਆ। ਅਸੀਂ ਭਰਮਾ ਭਰਮੂ ਕੇ ਤੈਨੂੰ ਲੈ ਆਉਣਾ ਵਾ ਗੱਲਾਂ 'ਚ। ਚੱਲ ਜੇ ਤੁਸੀਂ 4 ਲੱਖ ਵੱਧ ਦੇਣ ਡੇ ਤੇ ਲੱਖ ਉਹਨੂੰ ਦੇ ਦਾਂਗੇ ਵੱਧ, ਹੋਰ ਕੀ ਆ।
ਚਲੋ ਵੇਖ ਲਓ, ਤੁਸੀਂ ਕਰਨਾ ਇਹ ਕੰਮ, ਠੀਕ ਆ।
ਕੋਈ ਨਹੀਂ, ਕੰਮ ਹੋ ਜਾਊਗਾ, ਇਹੋ ਜਿਹੀ ਕੋਈ ਗੱਲ ਨਹੀਂ ਗੀ।
ਠੀਕ ਆ ਭਾਜੀ।
ਤੇ ਬਾਕੀ ਉਦਾਂ ਹੈ ਬਹੁਤ ਤੇਜ਼ ਈ ਉਹ।
ਉਹ ਤੇ ਸਾਨੂੰ ਪਤਾ ਹੀ ਆ ਭਾਜੀ, ਜਿਹਨੇ ਲਾਗੋਂ ਕੋਠੀ ਲੈ ਲਈ ਆ, ਪਤਾ ਕਿਸੇ ਨੂੰ ਨਹੀਂ ਲੱਗਣ ਦਿੱਤਾ।
ਤੇ ਮੈਨੂੰ ਲੱਗਦਾ ਤੁਹਾਡੀ ਕੋਈ ਲਾਗਤਬਾਜੀ ਵੀ ਉਹਦੇ ਨਾਲ ਪਹਿਲਾਂ ਕੋਈ।
ਸਿਆਪਾ ਔਂਤਰਾ ਕਰਨਾ ਪੈਣ ਡਿਆ, ਬਗਾਨੇ ਘਰ ਦੀਆਂ ਚਾਦਰਾਂ ਵਿਛਾਉਣੀਆਂ ਪੈਣ ਡਈਆਂ ਨੇ। ਮੈਂ ਨਾ ਆਪਣੇ ਘਰ ਟੌਰ ਨਾਲ ਰਹਿੰਦੇ। ਉਧਰੋਂ ਔਂਤਰੀ ਕਾਹਲੀ ਪੈਣ ਡਈ ਆ ਭੁੱਖ ਦੇ ਨਾਲ। ਕੀ ਕਰਾਂ ਮੈਂ? ਦਿਲ ਨੂੰ ਕੁਛ ਹੋਣ ਡਿਆ ਵਾ, ਘਬਰਾ ਪੈਣ ਡਿਆ ਵਾ। ਨਾ ਚਾਹ ਨਾ ਪਾਣੀ ਸਵੇਰ ਦਾ, ਕਿਤੇ ਬੁਰਕੀ ਟੁੱਕ ਨਹੀਂ ਮਿਲਿਆ। ਪਤਾ ਨਹੀਂ ਕਿੱਥੇ ਉੱਡੀ ਆ। ਤੇ ਤੂੰ ਚਾਬੀ ਇੱਥੇ ਰੱਖ ਜਾ, ਬੁਰਕੀ ਟੁੱਕ ਤੇ ਖਾਂਦੀਆਂ, ਕਿਤੇ ਆਸਰਾ ਹੁੰਦਾ ਢਿੱਡ 'ਚ। ਜੇ ਕਿਤੇ ਉਹ ਕੁੰਦੇ ਹੁੰਦੇ ਤਾਂ ਵੀ ਜਾ ਕੇ ਉੱਧਰ ਜਾ ਕੇ ਟੁੱਕ ਬੁਰਕੀ ਮੰਗ ਲੈਂਦੀ। ਜਾਨ ਨਿਕਲਣ ਡਈ ਆ ਭੁੱਖ ਨਾਲ, ਮੈਂ ਕੀ ਕਰਾਂ?
ਬੈਠੇ ਚਾਚੀ?
ਬਹਿਣਾ ਕੀ ਆ, ਭੁੱਖ ਨਾਲ ਜਾਨ ਨਿਕਲਣ ਡਈ। ਤੂੰ ਕਿੱਥੇ ਗਈ ਸੀ? ਤੂੰ ਜਿੰਦਰਾ ਵੀ ਮਾਰ ਗਈ।
ਆਪਣੇ ਮਾਸੀ ਸੀ ਪਰਲੇ ਮਹੱਲੇ।
ਤੇ ਮੇਰੀ ਗੱਲ ਸੁਣ, ਚਾਬੀ ਤੇ ਰੱਖ ਜਾਂਦੀ, ਅਸੀਂ ਸਵੇਰ ਦੀਆਂ ਨਾ ਚਾਹ ਨਾ ਪਾਣੀ।
ਤੇ ਮੈਂ ਜਿੰਦਾ ਮਾਰ ਕੇ ਨਹੀਂ ਜਾਣਾ?
ਹਾਏ, ਤੇ ਅਸੀਂ ਘਰੇ ਹੀ, ਤੂੰ ਚਲ ਗਈ ਜਿੰਦਰਾ ਮਾਰ ਕੇ ਤੇ ਅਸੀਂ ਖਾਣਾ ਪੀਣਾ ਕੁਛ।
ਮੈਂ ਤੁਹਾਡੇ ਸਿਰ ਤੇ ਕਿੱਦਾਂ ਚੱਲ ਜਾਂ? ਚਾਚੀ ਜੀ, ਮੈਨੂੰ ਹੀ ਆਦਤ ਪਈ, ਜਿੱਦਾਂ ਮੈਂ ਪਹਿਲਾਂ ਜਿੰਦੇ ਮਾਰ ਕੇ ਚੱਲ ਜਾਂਦੀ ਸੀ, ਤੇ ਮੈਂ ਓਦਾਂ ਮਾਰ ਕੇ ਚੱਲ ਗਈ।
ਹਾਏ ਹਾਏ, ਤੇ ਅਸੀਂ ਤੇ ਭੁੱਖੀਆਂ ਮਰਨ ਡੀਆਂ ਵਾਂ, ਨਾ ਚਾਹ ਨਾ ਪਾਣੀ, ਤੈਨੂੰ ਵੀ ਪਤਾ ਵਾ।
ਮੈਨੂੰ ਹੁਣ ਕੀ ਪਤਾ ਸੀ, ਮੈਂ ਤਾਂ ਭੁਲੇਖੇ 'ਚ ਹੀ ਰਹਿ ਗਈ।
ਹੈ, ਤੈਨੂੰ ਪਤਾ ਨਹੀਂ ਸੀ ਵੀ ਅੰਦਰ ਸੁੱਤੀਆਂ ਨੇ? ਹੈ, ਭੁੱਖੀਆਂ ਭਾਣੀਆਂ ਬੈਠੀਆਂ ਉਦੋਂ ਦੀਆਂ ਸਵੇਰ ਦੀਆਂ।
ਤੁਸੀਂ ਬੋਲਣ ਕਿੱਦਾਂ ਡਏ ਹੋ? ਘਰ ਮੇਰਾ ਤੇ ਤੁਸੀਂ ਰੋਹ ਪਾਉਣ ਡਈਆਂ ਓ।
ਮੇਰੀ ਗੱਲ ਸੁਣ, ਜੇ ਰਾਸ਼ਨ ਪਾਇਆ ਵਾ, ਸਾਰਾ ਕੁਝ ਕੀਤਾ ਵਾ ਅਸੀਂ, ਤੇ ਰੋਟੀ ਤੇ ਬੁਰਕੀ ਖਾਣੀ ਸੀ ਨਾ।
ਤੇ ਮੈਂ ਤੁਹਾਨੂੰ ਇੱਕ ਵਾਰੀ ਦੱਸਿਆ ਨਹੀਂ ਆ ਕਿ ਮੈਂ ਭੁਲੇਖੇ 'ਚ ਮਾਰ ਗਈ ਸੀ ਜਿੰਦਾ?
ਭੁਲੇਖੇ 'ਚ ਮਾਰ ਗਿਆ ਕਿ ਏਦਾਂ ਨਾ ਕਰਿਆ ਕਰ।
ਮੈਨੂੰ ਨਹੀਂ ਪਤਾ ਤੁਸੀਂ ਸੁੱਤੀਆਂ ਅੰਦਰ।
ਕੀ ਪਤਾ, ਤੂੰ ਜਾਣ ਕੇ ਕਰਨ ਡਈ ਆ।
ਜਾਣ ਕੇ ਕਹਿੰਦੇ ਆ ਨਾ, ਤੇ ਜਾਣ ਕੇ ਸਹੀ, ਮੈਂ ਜਿੰਦੇ ਮਾਰ ਕੇ ਜਾਣਾ ਈ ਓ।
ਏਦਾਂ ਨਾ ਕਰ, ਤੈਨੂੰ ਨਹੀਂ ਪਤਾ ਕਿ ਰੋਟੀ ਪਾਣੀ ਵੀ ਖਾਣਾ ਵਾ ਅਸੀਂ? ਕਿੱਥੇ ਜਾਣਾ ਅਸੀਂ? ਇੱਥੇ ਖਾਣੀ ਆ।
ਤੇ ਖਾਣਾ ਤੇ ਮੈਂ ਕੀ ਕਰਾਂ?
ਰਾਸ਼ਨ ਅਸੀਂ ਪਾਇਆ ਵਾ, ਹੈਂ, ਤੇ ਰੋਟੀ ਅਸੀਂ ਹੋਰ ਕਿੱਥੇ ਜਾਈਏ ਮੰਗਣ?
ਰਾਸ਼ਨ ਹੀ ਪਾਤਾ ਵਾ, ਘਰ ਤੇ ਨਹੀਂ ਤੁਹਾਡੇ ਨਾਂ ਕਰਤਾ ਮੈਂ।
ਵੇਖਾਂ ਕਿੱਦਾਂ ਦੀਆਂ ਤੂੰ ਗੱਲਾਂ ਕਰਨੀ, ਮਾਸਾ ਕਿਤੇ ਅਕਲ ਕਰ ਲਿਆ ਕਰ ਗੱਲ ਕਰਨ ਲੱਗੀ।
ਘਰ ਮੇਰਾ ਹੀ ਆ, ਤੁਹਾਡਾ ਨਹੀਂ ਆ।
ਸਾਡਾ ਵਾ, ਤੇਰਾ ਹੀ ਆ, ਅਸੀਂ ਵੀ ਕਹਿੰਦੇ ਤੇਰਾ ਹੀ ਆ, ਪਰ ਏਦਾਂ ਨਾ ਕਰ ਤੂੰ ਜਿੱਦਾਂ ਕਰਨ ਡਈ ਆ। ਵੀ ਰਹਿਣਾ ਵਾ ਹੁਣ, ਰੋਟੀ ਪਾਣੀ ਤਾਂ ਅਸੀਂ ਖਾਣਾ ਹੀ ਆ। ਤੇਰੇ ਵਾਲੀ ਤਾਂ ਹੱਦ ਹੋਈ ਆ। ਜੇ ਤੂੰ ਰੱਖਦੀ ਨਾ ਸਾਨੂੰ, ਜੇ ਰੋਟੀ ਨਹੀਂ ਸੀ ਦੇਣੀ ਤੇ ਸਾਨੂੰ ਜਾਣ ਦਿੰਦੀ, ਚੱਲ ਕਿਤੇ ਫਿਰ ਤੁਰ ਕੇ ਅਸੀਂ ਕਿਤੇ ਖਾ ਲੈਂਦੀਆਂ ਮੰਗ ਤੰਗ ਕੇ, ਹੋਰ ਕੀ ਕਰਨਾ ਏ?
ਤੂੰ ਹੁਣ ਜੀ ਧੱਕੇ ਦੇਣ ਡਈ ਆ ਸਾਨੂੰ।
ਮੇਰੇ ਵਾਲੇ ਨਾ ਹੁਣੇ ਨਿਕਲ ਜਾਓ, ਮੇਰੀ ਮਰਜ਼ੀ ਆ ਮੈਂ ਰੱਖਾਂ ਨਾ ਰੱਖਾਂ, ਜਿੱਥੇ ਮਰਜ਼ੀ ਜਾਓ। ਤੁਹਾਨੂੰ ਨਾਲ ਰੋਟੀ ਦੇਵਾਂ, ਨਾਲ ਤੁਸੀਂ ਮੈਨੂੰ ਗੱਲਾਂ ਕਰਨ ਡੀਆਂ ਈ ਆ। ਚੰਗੀ ਡਈ ਆ ਕਰਨ ਮੇਰੇ ਨਾਲ।
ਨਹੀਂ, ਸੌਦਾ ਅਸੀਂ ਪਾਇਆ ਸੀ, ਇਸੇ ਕਰਕੇ ਪਾਇਆ ਸੀ ਵੀ ਰੋਟੀ ਪਾਣੀ ਹੀ ਖਾਣਾ।
ਮਹੀਨੇ ਦਾ ਸੌਦਾ ਕੀ ਪਾਤਾ, ਸੱਤੀ ਵਾਰੀ ਸੁਣਾਤਾ ਮੈਨੂੰ।
ਤੇ ਪਾਇਆ ਸੀ ਤਾਂ ਹੀ ਸੁਣਾਇਆ ਵਾ।
ਤੇ ਮੈਂ ਨਹੀਂ ਪਾਉਂਦੀ?
ਕਿੱਦੀਆਂ ਗੱਲਾਂ ਕਰਦੀ ਆ, ਤੇਰਾ ਫਰਜ਼ ਨਹੀਂ ਜਿੰਦਰੇ ਮਾਰਨ ਦਾ?
ਚਾਚੀ, ਬਹੁਤਾ ਬੋਲੋ ਨਾ, ਠੀਕ ਆ?
ਜੇ ਤੂੰ ਰੱਖਿਆ ਅੱਛਾ, ਜੇ ਤੂੰ ਰੱਖਿਆ ਤਾਂ ਸਾਨੂੰ ਏਦਾਂ ਕਰਨਾ ਤੂੰ।
ਜ਼ਬਾਨ ਥੋੜੀ ਨੀਵੀਂ ਰੱਖੋ।
ਸਦੈਣ ਹੋਈ ਆ ਤੂੰ ਤੇ।
ਨਹੀਂ ਤੇ ਬੋਲੀ ਜਾਣ ਡੇ, ਬੋਲੀ ਜਾਣ ਡੇ, ਜੇ ਮੈਂ ਕੋਈ ਕਹਿਣ ਹੀ ਨਹੀਂ ਡਈ।
ਮੰਮੀ, ਤੁਸੀਂ ਚੁੱਪ ਕਿਉਂ ਨਹੀਂ ਕਰਦੇ? ਕਿਉਂ ਮੱਥਾ ਮਾਰਨ ਦੇ ਆ ਇੰਨਾ?
ਚੁੱਪ ਕੀ ਕਰਨਾ, ਭੁੱਖ ਮੇਰੇ ਕੋਲ ਜਰੀ ਨਹੀਂ ਜਾਣ ਡਈ, ਕੀ ਕਰਾਂ?
ਰੁਪਿੰਦਰ, ਚਾਚੀ ਦੇ ਸਿਰ ਦੇ ਵਾਲਾਂ ਨੂੰ ਪੈਣ ਡਈ ਆ।
ਉਹ ਚੱਲ ਦੀਦੀ, ਕੋਈ ਗੱਲ ਨਹੀਂ ਆ, ਤੁਸੀਂ ਨਾ ਫਿਕਰ ਕਰੋ। ਮੰਮੀ ਵੀ ਐਵੇਂ ਨਾ ਗੁੱਸੇ ਵਿੱਚ ਬੋਲਣ ਲੱਗ ਪੈਂਦੇ ਆ।
ਜਦੋਂ ਮੈਂ ਕਹਿ ਤਾ ਵਾ ਕਿ ਮੈਂ ਭੁਲੇਖੇ ਨਾਲ ਜਿੰਦਾ ਮਾਰ ਗਈ ਆ, ਇਹ ਤੇ ਮੇਰੇ ਨਾਲ ਲਾਨੀ ਪੈਣ ਡੇ ਆ।
ਮੰਮੀ, ਤੁਸੀਂ ਕਿਉਂ ਇਦਾਂ ਡੇ ਕਰਨ?
ਮੈਨੂੰ ਤੇ ਕਾਹਲੀ ਪੈਣ ਡਈ ਆ, ਮੈਂ ਕੀ ਕਰਾਂ, ਮੈਂ ਕਿੱਥੇ ਜਾਵਾਂ ਰੋਟੀ ਖਾਣ?
ਭੁਲੇਖੇ ਨਾਲ ਵੱਜ ਹੀ ਜਾਂਦਾ ਵਾ, ਕੀ ਹੋ ਗਿਆ? ਜੇ ਇੱਕ ਦਿਨ ਰੋਟੀ ਨਹੀਂ ਨਾ ਮਿਲੀ ਤੇ ਆਖਰ ਨਹੀਂ ਕੀ ਆ ਗਈ। ਹੁਣ ਬਣ ਜਾਂਦੀ ਹੈ ਰੋਟੀ ਤੇ ਖਾ ਲਿਓ ਹਾਂ। ਭੁਲੇਖੇ ਨਾਲ ਜਿੰਦਾ ਵੱਜ ਵੀ ਜਾਂਦਾ ਵਾ। ਉਹਨਾਂ ਨੂੰ ਇਹ ਹੋਊਗਾ ਵੀ ਘਰ 'ਚ ਮੈਂ ਇਕੱਲੀ ਆ, ਤਾਂ ਕਰਕੇ ਲੋਕ ਲਾਗੇ ਹੋਣਗੇ। ਸਾਡਾ ਨਾਂ ਚੇਤਾ ਰਿਹਾ ਹੋਊਗਾ। ਕੋਈ ਨਹੀਂ, ਮਿਲ ਜਾਂਦੀ ਹੈ ਰੋਟੀ।
ਆਹੋ, ਜਾਓ ਜਾ ਕੇ ਪਨੀਰ ਬਣਾ ਕੇ ਦਿਓ ਇਹਨੂੰ, ਬਹੁਤ ਭੁੱਖੇ ਆ ਚਾਚੀ।
ਰਣਜੀਤ, ਤੂੰ ਟਾਈਮ ਵੇਖ ਲਾ, ਸਵੇਰ ਦੀ ਤੂੰ ਗਈ ਆ, ਕਿੰਨਾ ਟਾਈਮ ਹੋ ਗਿਆ, 1 ਵੱਜਣ ਵਾਲਾ ਵਾ, ਤੇ ਮਰਨਾ ਤੇ ਅਸੀਂ ਆਪੇ ਹੀ ਆ ਭੁੱਖੀਆਂ।
ਤੁਸੀਂ ਚਾਚੀ ਜੀ ਜ਼ਿਆਦਾ ਹੀ ਬੋਲੀ ਜਾਣ ਡੇ ਹੋ। ਜੇ ਤੁਹਾਨੂੰ ਨਹੀਂ ਨਾ ਇੱਥੇ ਟਿਕਣਾ ਆਉਣ ਡਿਆ ਤੇ ਬੋਰੀ ਬਿਸਤਰਾ ਚੁੱਕੋ ਤੇ ਜਾਓ।
ਉਹ ਦੀਦੀ, ਏਦਾਂ ਨਾ ਕਰੋ ਤੁਸੀਂ ਸਾਡੇ ਨਾਲ।
ਬੋਲਣ ਤੇ ਤੂੰ ਡਈ ਆ।
ਮੰਮੀ ਤਾਂ ਐਵੇਂ ਜਾਣ ਕੇ ਇੱਕੋ ਗੱਲ ਕਰੀ ਜਾਂਦੇ ਆ।
ਰੁਪਿੰਦਰ, ਮੈਂ ਸਗੋਂ ਪਿਆਰ ਨਾਲ ਬੋਲਣ ਡਈ ਆ ਤੇ ਸਗੋਂ ਸਿਰ ਤੇ ਚੜੀ ਜਾਣ ਡੇ ਆ।
ਤੇ ਏਦਾਂ ਥੋੜਾ ਕਰੀਦਾ, ਜੇ ਘਰ ਕਿਸੇ ਨੂੰ ਰੱਖ ਹੀ ਲਿਆ ਵਾ ਤੇ ਭੁੱਖੇ ਮਾਰਨਾ ਵਾ।
ਓਹੋ, ਬੱਸ ਵੀ ਕਰੋ, ਮੈਂ ਕਹਿਣ ਡਈ ਆ।
ਇੱਕ ਦਿਨ ਭੁੱਖੀਆਂ ਰਹਿ ਗਏ, ਰੋਜ਼ ਨਹੀਂ ਰਹਿਣ ਡੀਆਂ।
ਅਗਲੇ ਕੱਢ ਦੇਣਗੇ, ਫਿਰ ਚੰਗੇ ਰਹੋਗੇ?
ਕਰਦੇ ਫਿਰ, ਹੋਰ ਕੀ ਕਰਨਾ, ਮੈਂ ਚੱਲ ਜਾਂਗੀ, ਮਰ ਜਾਂਗੀ ਕਿਤੇ।
ਤੇ ਜਾਓ, ਮੈਂ ਤੇ ਕਹਿਣ ਡਈ ਆ।
ਤੇ ਖੂਹ ਚ ਪੈਣਾ ਵੀ ਖੁਸ਼ ਹੋ ਜੀ।
ਚੱਲ ਜਾਓ, ਚੱਲਦੀਆਂ ਫਿਰੋ।
ਹਾਂ।
ਮੈਂ ਨਹੀਂ ਰੱਖਦੀ।
ਵੇਖਿਆ ਈ? ਆਹੋ ਹੀ ਕੰਮ ਹੀ ਇਹਦਾ।
ਨਾ ਦੀਦੀ ਕਰੋ ਏਦਾਂ, ਤੁਸੀਂ ਕਿਉਂ ਡਏ ਆ?
ਤੇ ਲੜਨ ਵੇਖੋ ਕਿੱਦਾਂ ਡੇ ਮੇਰੇ ਨਾਲ।
ਓਦਾਂ ਗੁੱਸੇ ਦੇ ਵਿੱਚ ਮੰਮੀ ਥੋੜੇ ਜਿਹੇ ਤਾਂ ਕਰਕੇ ਬੋਲਣ ਦੇ ਆ।
ਗੁੱਸੇ 'ਚ ਆ, ਗੁੱਸਾ ਸਾਰਾ ਮੇਰੇ ਤੇ ਹੀ ਆ।
ਹੱਦ ਹੋਈ।
ਦੀਦੀ, ਮੈਂ ਮਾਫੀ ਮੰਗ ਲੈਣੀ ਆ ਤੁਹਾਡੇ ਕੋਲੋਂ, ਏਦਾਂ ਨਾ ਕਰੋ ਵੀ, ਹੱਥ ਜੋੜ ਦਿੰਦੀ ਆ ਤੁਹਾਡੇ ਗਾੜੀ।
ਮੈਂ ਨਹੀਂ ਰੱਖਣਾ, ਤੁਸੀਂ ਚੱਲੋ ਹੁਣ, ਬੜੀਆਂ ਮੈਂ ਗੱਲਾਂ ਸੁਣ ਲਈਆਂ ਤੁਹਾਡੇ ਕੋਲ।
ਦੀਦੀ, ਪਤਾ ਨਾ ਗੱਲ ਕੀ ਆ, ਉਹਨਾਂ ਨੇ ਸਵੇਰ ਦੀ ਰੋਟੀ ਨਹੀਂ ਖਾਧੀ ਤੇ ਭੁੱਖ ਦੇ ਨਾਲ ਤੁਹਾਨੂੰ ਪਤਾ ਹੀ ਆ ਕੀ ਬਣਦਾ ਬੰਦੇ ਦਾ, ਨਾਲੇ ਹੈ ਉਹੋ ਜਿਹਾ ਸਰੀਰ ਵਾ, ਭੁੱਖ ਨਹੀਂ ਝੱਲੀ ਜਾਂਦੀ, ਸਾਡੇ ਵਰਗੇ ਤੇ ਟਾਈਮ ਕੱਢ ਲੈਂਦੇ ਆ, ਉਹ ਤਾਂ ਕਰਕੇ ਏਦਾਂ ਬੋਲਣ ਦੇ ਆ।
ਤੇ ਮੈਂ ਵੀ ਤਾਂ ਭੁੱਖੀ ਗਈ ਨਾ ਘਰੋਂ, ਮੈਂ ਖਾ ਕੇ ਤੇ ਨਹੀਂ ਗਈ।
ਸਾਨੂੰ ਇੰਨਾ ਨਹੀਂ ਸੀ ਨਾ ਪਤਾ, ਇਹ ਤਾਂ ਡਏ ਆ ਕਹਿਣ ਵੀ ਘਰੇ ਜਾਣ ਬੁੱਝ ਕੇ ਲੋਕ ਮਾਰ ਗਏ ਆ। ਤੇ ਚੱਲ ਕੋਈ ਗੱਲ ਨਹੀਂ।
ਜਾਣ ਬੁੱਝ ਕੇ ਮਾਰਦੀ?
ਉਹ ਚੱਲ ਦੀਦੀ, ਮੈਂ ਮਾਫੀ ਮੰਗਣ ਡਈ ਆ ਨਾ ਤੁਹਾਡੇ ਕੋਲੋਂ। ਚੱਲ ਚੁੱਪ ਕਰੋ ਹੁਣ, ਬਸ ਕਰੋ, ਕਿਉਂ ਐਵੇਂ ਸਾਰੇ ਲੋਕਾਂ ਨੂੰ ਦੱਸਣ ਦੇ ਆ ਏਦਾਂ?
ਜਾ ਪਰੌਂਠੇ ਪਕਾ ਕੇ ਦੇ ਭੁੱਖੀ ਨੂੰ, ਇਹਦਾ ਢਿੱਡ ਭਰ, ਜਿਹੜੀ ਇੰਨਾ ਡਈ ਮੇਰੇ ਸਿਰ ਦੇ ਵਾਲਾਂ ਨੂੰ ਪੈਣ। ਪਕਾ ਦੇ, ਪਕਾ ਦੇ, ਤੇਰੀ ਭੁੱਖੀ ਨਾ ਰਹਿ ਜੇ।
ਮੰਮੀ ਵਾਲੀ ਵੀ ਨਾ ਹੱਦ ਹੀ ਹੋਈ ਆ ਵੀ ਜੇ ਇੱਕ ਦਿਨ ਨਹੀਂ ਰੋਟੀ ਖਾਧੀ ਹੈਗੀ ਤੇ ਕਿਹੜੀਆਂ ਫਿੱਤੀਆਂ ਲੱਥ ਗਈਆਂ ਵਾ ਨਾਲੋਂ। ਕਿੱਦਾਂ ਉਹਨੂੰ ਬੋਲੀ ਜਾਂਦੇ, ਬੋਲੀ ਜਾਂਦੇ ਆ। ਜੇ ਉਹਨੇ ਘਰੋਂ ਕੱਢ ਦਿੱਤਾ ਨਾ ਤੇ ਮੇਰੇ ਵੱਲੋਂ ਭਾਵੇਂ ਜਿੱਥੇ ਮਰਜ਼ੀ ਜਾਣ, ਮੈਂ ਨਹੀਂ ਆਪਣੇ ਨਾਲ ਰੱਖਣਾ। ਮੈਂ ਤਾਂ ਕਿਸੇ ਪਾਸੇ ਨਿਕਲੀ ਜਾਣਾ ਵਾ, ਕਿਸੇ ਰਿਸ਼ਤੇਦਾਰ ਕੋਲ ਚਲ ਜੂੰਗੀ, ਪਰ ਇਹਨੂੰ ਮੈਂ ਨਾਲ ਨਹੀਂ ਖੜਨਾ। ਇਹ ਗੱਲ ਮੇਰੀ ਪੱਕੀ ਹੈ। ਬੋਲਣ ਦਾ ਹੀ ਪਤਾ ਹੈ ਨਹੀਂ ਹੈ ਵੀ ਤੁਸੀਂ ਚੁੱਪ ਕਰ ਜਾਓ, ਬਗਾਨੇ ਘਰ ਬੈਠੇ ਆ, ਆਪਣੇ ਘਰ ਥੋੜਾ ਵਾ।
ਮੈਂ ਤੇ ਨਾ ਜਾਣ ਬੁੱਝ ਕੇ ਜਿੰਦੇ ਮਾਰੇ ਸੀ, ਮੈਂ ਇਹਨਾਂ ਨੂੰ ਜਿਹੜੀ ਕਿ ਨਸੀਹਤ ਆਵੇ ਵੀ ਬੜੀਆਂ ਵਿਗੜੀਆਂ ਸੀ। ਪੈਂਦੀ ਤੇ ਵੇ ਕਿੱਦਾਂ ਵਾ, ਚਵੜ ਚਵੜ ਗਾੜੀਆਂ ਬੋਲਦੀ ਆ। ਹੈਂ, ਜੇ ਤੂੰ ਰੋਟੀ ਨਹੀਂ ਖਾਧੀ ਮੈਨੂੰ ਕੋਈ ਅਹਿਸਾਨ ਵਾ?
1।
ਜੇ ਰੋਟੀ ਨਹੀਂ ਖਾਧੀ ਮੈਨੂੰ ਕੋਈ ਅਹਿਸਾਨ ਵਾ? ਜੇ ਇੰਨੀਆਂ ਪ੍ਰਧਾਨਗੀਆਂ ਚਲਾਉਣੀਆਂ ਸੀ ਤੇ ਆਪਣਾ ਘਰ ਕਿਉਂ ਉਜਾੜਿਆ ਸੀ? ਤੇ ਉੱਥੇ ਰਹਿੰਦੀਆਂ ਤੇ ਰੋਟੀਆਂ ਖਾਂਦੀਆਂ।
1।
ਏਦਾਂ ਹੀ ਕਰਨਾ ਹੁਣ ਇਹਨਾਂ ਨਾਲ। ਕਦੀ ਜਿੰਦੇ ਮਾਰ ਦੇਣੇ ਕਰਨੇ, ਕਦੀ ਰੋਟੀ ਨਹੀਂ ਦੇਣੀ। ਵੇ ਕਿੱਦਾਂ ਇੱਥੋਂ ਨਿਕਲਦੀਆਂ ਵਾ। ਏਦਾਂ ਤੇ ਇਹਨਾਂ ਨੇ ਨਿਕਲਣਾ ਨਹੀਂ ਆ, ਇਹ ਬੜੀਆਂ ਢੀਠ ਹੋ ਗਈਆਂ ਵਾ। ਇਹਨਾਂ ਨੂੰ ਧੱਕੇ ਨਾਲ ਏਦਾਂ ਹੀ ਕੱਢਣਾ ਪੈਣਾ ਵਾ।
1।
ਜਿਹੜਾ ਕੰਮ ਮੈਂ ਕਰਨਾ ਸੀ ਨਾ, ਉਹ ਤੇ ਮੈਂ ਕਰ ਲਿਆ ਵਾ। ਕੋਠੀ ਮੇਰੇ ਨਾਂ ਹੋ ਗਈ ਆ। ਹੁਣ ਨਾ ਇਹਨਾਂ ਨੂੰ ਧੱਕੇ ਮਾਰ ਕੇ ਨਾ ਘਰੋਂ ਕੱਢਣਾ ਵਾ। ਇਹਨਾਂ ਨੂੰ ਨੀ ਇੱਥੇ ਰੱਖਣਾ। ਇਹ ਬੜੀਆਂ ਭੂਏ ਚੜ੍ਹੀਆਂ ਦੋਵੇਂ ਨੂੰਹ ਸੱਸ।
ਹੋ ਗਿਆ ਕੰਮ ਕਾਰ?
ਕੰਮ ਕਾਰ ਤੇ ਹੋ ਗਿਆ ਵਾ।
ਹਾਂਜੀ।
ਮੇਰੀ ਗੱਲ ਸੁਣੋ, ਤੁਸੀਂ ਕਹਿਣ ਡੇ ਸਲਾਹ ਕਰਨੀ ਆ, ਕਿਹੜੀ ਸਲਾਹ ਕਰਨੀ ਸੀ?
ਉਹ ਸਲਾਹ ਸੰਦੀਪ ਕੀ ਕਰਨੀ ਸੀ, ਮੈਂ ਸੋਚਣ ਡਿਆ ਸੀ ਕਿ ਗੱਡੀ ਨਾ ਲੈ ਲਈਏ ਆਪਣੀ।
ਗੱਡੀ ਲੈ ਲਈਏ? ਕੁਛ ਸੋਚ ਸਮਝ ਕੇ ਬੋਲੋ। ਤੁਹਾਨੂੰ ਵੀ ਪਤਾ ਵਾ ਹਜੇ ਘਰ ਬਾਰ ਤੇ ਬਣਿਆ ਨਹੀਂ ਆ ਤੇ ਗੱਡੀ ਕਿੱਥੇ ਖਿਲਾਰਨੀ ਆ? ਗੱਡੀ ਲਿਆਉਂਦੇ ਚੰਗੇ ਨਹੀਂ ਲੱਗੀਦਾ ਹਜੇ, ਪਹਿਲਾਂ ਘਰ ਬਾਰ ਤੇ ਬਣਾ ਲਓ।
ਸੰਦੀਪ, ਘਰ ਵੀ ਬਣ ਜਾਊਗਾ। ਹੁਣ ਤੈਨੂੰ ਵੀ ਪਤਾ ਵਾ, ਸਿਆਲ ਚ ਮੁੰਡਾ ਬਿਮਾਰ ਹੋ ਗਿਆ ਸੀ ਨਾ, ਤੇ ਕਿੰਨੇ ਔਖੇ ਹੁੰਦੇ ਰਹੇ ਮੋਟਰਸਾਈਕਲ ਤੇ।
ਉਹ ਤੇ ਚਲੋ ਮੈਨੂੰ ਵੀ ਪਤਾ ਵਾ, ਪਰ ਲੋਕੀ ਕੀ ਕਹਿਣਗੇ? ਉਹਨਾਂ ਨੇ ਕਹਿਣਾ ਵਾ ਘਰ ਬਾਰ ਤੇ ਬਣਾਇਆ ਨਹੀਂ ਆ ਤੇ ਗੱਡੀ ਪਹਿਲਾਂ ਹੀ ਲੈ ਆਂਦੀ ਆ।
ਸੰਦੀਪ, ਤਾਂ ਤੈਨੂੰ ਮੈਂ ਬੁਲਾਇਆ ਵਾ, ਘਰ ਬਾਰ ਦੀ ਵੀ ਸਲਾਹ ਕਰਨੀ ਆ, ਜੇ ਮੰਨੇਗੀ ਤੇ।
ਘਰ ਬਾਰ ਦੀ ਸਲਾਹ ਕਰਨੀ? ਦੱਸੋ ਤੇ ਸਹੀ ਮੈਨੂੰ।
ਸੰਦੀਪ, ਮੇਰਾ ਤਾਂ ਉਹੀ ਕੋਠੀ ਲੈ ਲਈਏ। ਪਤਾ ਨਹੀਂ ਆ ਜਦੋਂ ਨਾਂ ਹੋਈ ਹੈ ਕਿ ਨਹੀਂ ਹੋਈ। ਮੈਂ ਡੀਲਰ ਨੂੰ ਨਾ ਮਿਲਾਂ, ਡੀਲਰ ਨਾਲ ਗੱਲ ਕਰ ਲੈਨੇ ਆ। ਮੈਨੂੰ ਉਹਦੇ ਪਿੰਡ ਦਾ ਪਤਾ ਵਾ ਕਿੱਥੋਂ ਦਾ ਵਾ, ਉਹਨੂੰ ਜਾ ਕੇ ਮਿਲ ਲੈਨੇ ਆ। ਜਿੱਦਾਂ ਉਹ ਕਹੂਗਾ ਉਦਾਂ ਹੀ ਕਰ ਲਾਂਗੇ। ਕੋਈ ਗੱਲ ਨਹੀਂ, 2-4 ਲੱਖ ਰੁਪਇਆ ਨਾ ਵੱਧ ਦੇ ਦਾਂਗੇ ਉਹਨੂੰ।
ਮੈਨੂੰ ਤੇ ਤੁਹਾਡੀ ਸਮਝ ਨਹੀਂ ਆਉਣ ਡਈ, ਆਪਾਂ ਕੋਠੀ ਕਿੱਦਾਂ ਲੈਣੀ ਆ? ਜੇ ਕੱਲ ਨੂੰ ਉਹਨਾਂ ਨੂੰ ਪਤਾ ਲੱਗ ਗਿਆ ਕਿ ਕੋਠੀ ਇਹਨਾਂ ਨੇ ਖਰੀਦ ਲਈ ਆ, ਉਹ ਤੇ ਅੱਗੇ ਨਹੀਂ ਸਾਨੂੰ ਜੀਣ ਦਿੰਦੀਆਂ। ਪੈਲੀ ਲਈ ਸੀ ਨਾ ਤੇ ਕਿੰਨਾ ਰੱਟਾ ਪਾਇਆ ਸੀ ਇਹਨਾਂ ਨੇ। ਆਪਾਂ ਨੀ ਗਾ ਘਰ ਘੁਰ ਲੈਣਾ ਹੈਗਾ, ਠੀਕ ਆ ਨਾ?
ਉਹ ਮੈਂ ਵੀ ਕੁਛ ਸੋਚ ਕੇ ਕਹਿਣ ਡਿਆ ਵਾਂ, ਉਹ ਘਰ ਮਿਲ ਜੂਗਾ ਨਾ ਤੇ ਉਹਨਾਂ ਨੂੰ ਵੀ ਨਾ ਨਾਲ ਰੱਖ ਲਾਂਗੇ। ਤੈਨੂੰ ਪਤਾ ਕਿੰਨੇ ਔਖੇ ਆ ਉੱਥੇ ਉਹ।
ਆ ਜੋੜੇ ਤੁਹਾਡੇ ਗਾੜੀ ਹੱਥ, ਮੈਂ ਤਾਂ ਨਹੀਂ ਰਹਿੰਦੀ ਉਹਨਾਂ ਦੇ ਨਾਲ। ਕੋਈ ਗੱਲ ਨਹੀਂ, ਔਖੀ ਸੌਖੀ ਮੈਂ ਇੱਥੇ ਰਹਿ ਲੂੰਗੀ, ਪਰ ਮੈਂ ਉੱਧਰ ਨੀ ਗਾ ਜਾਣਾ ਹੈਗਾ।
ਉਹ ਸੰਦੀਪ, ਚੱਲ ਨਾ ਰੱਖੀਂ ਨਾਲ, ਕੋਈ ਗੱਲ ਨਹੀਂ, ਮਾੜਾ ਮੋਟਾ ਉਹਨਾਂ ਨੂੰ ਕਿਤੇ ਬਣਾ ਦਾਂਗੇ ਜਾਂ ਕਿਤੋਂ ਲਿਆ ਦਾਂਗੇ ਉਹਨਾਂ ਨੂੰ ਵੀ।
ਉਹਨਾਂ ਨੇ ਤੇ ਮੈਨੂੰ ਜੀਣ ਨਹੀਂ ਦੇਣਾ। ਪਤਾ ਹੀ ਆ ਨਾ ਤੁਹਾਨੂੰ, ਜਦੋਂ ਰੁਪਿੰਦਰ ਦਾ ਨਵਾਂ ਨਵਾਂ ਵਿਆਹ ਹੋਇਆ ਸੀ ਤੇ ਉਹਨੇ ਹੀ ਬਾਹਰ ਕੱਢਿਆ ਸੀ ਨਾ ਸਾਨੂੰ। ਕੱਲ ਨੂੰ ਫੇਰ ਕਹਿਣਗੀਆਂ, ਚੱਲ ਕੋਠੀ ਮਿਲ ਗਈ ਸਾਨੂੰ ਤੇ ਧੱਕੇ ਮਾਰ ਕੇ ਇਹਨਾਂ ਨੂੰ ਬਾਹਰ ਕੱਢ ਦਿੰਨੇ ਆ।
ਉਹ ਕਿੱਦਾਂ ਧੱਕੇ ਮਾਰਨਗੇ ਜਦੋਂ ਕੋਠੀ ਸਾਡੇ ਨਾਂ ਹੋਊਗੀ ਤੇ?
ਉਹ ਕੋਈ ਗੱਲ ਨਹੀਂ, ਤੁਸੀਂ ਰਹਿਣ ਦਿਓ।
ਇਹੋ ਜਿਹੀ ਸਲਾਹ ਨਾ ਮੇਰੇ ਨਾਲ ਕਰਿਆ ਕਰੋ।
ਉਹ ਚੱਲ ਬਾਬਾ, ਇਕੱਠੇ ਨਹੀਂ ਆ ਰਹਿੰਦੇ, ਪਰ ਉਹ ਕੋਠੀ ਲੈਣੀ ਆ, ਲੋਕੀ ਸੌ ਸੌ ਗੱਲਾਂ ਕਰਦੇ ਆ। ਇਹਨੇ ਆਪਣਾ ਘਰ ਵੇਚਿਆ ਵਾ।
ਜੇ ਕੋਠੀ ਲੈਣ ਸਾਨੂੰ ਕੀ ਲੋੜ ਹੈ ਕੋਠੀ ਲੈਣ ਦੀ? ਅਸੀਂ ਨਹੀਂ ਕਿ ਕੋਠੀ ਲੈਣੀ ਹੈਗੀ, ਅਸੀਂ ਲੋਕਾਂ ਕੋਲ ਗੱਲਾਂ ਨਹੀਂ ਕਰਵਾਉਣੀਆਂ।
ਸੰਦੀਪ, ਹਜੇ ਕੀ ਪਤਾ ਉਹਨੇ ਮੰਨਣਾ ਕਿ ਨਹੀਂ ਮੰਨਣਾ, ਤੂੰ ਪਹਿਲਾਂ ਹੀ ਡੈ ਪਈ ਆ। ਇੱਕ ਵਾਰੀ ਮੈਂ ਗੱਲ ਤੇ ਕਰਕੇ ਆਵਾਂ ਉਹਦੇ ਨਾਲ।
ਮੇਰੇ ਵੱਲੋਂ ਮੰਨਣ ਜਾਂ ਨਾ ਮੰਨਣ, ਮੈਨੂੰ ਨੀ ਗਾ ਪਤਾ ਹੈਗਾ। ਮੈਂ ਕੋਠੀ ਬਣਾਉਣੀ ਤੇ ਇੱਥੇ ਹੀ ਬਣਾਉਣੀ ਆ।
ਚੱਲ ਬਾਬਾ, ਤੂੰ ਇਹੋ ਚਾਹੁੰਦੀ ਆ ਨਾ ਵੀ ਉਹਨਾਂ ਨਾਲ ਨਹੀਂ ਰਹਿਣਾ, ਉਹਨਾਂ ਨਾਲ ਨਹੀਂ ਰਹਿੰਦੇ, ਪਰ ਕੋਠੀ ਆਪਾਂ ਉਹ ਵਾਪਸ ਲੈਣੀ ਆ।
ਉਹ ਤੇ ਬਦਲਣ ਲੱਗਿਆ ਵੇਖਦੀ ਨਹੀਂ ਆ, ਝੱਟ ਬਦਲ ਜਾਂਦੀ ਆ।
ਹੁਣ ਤੈਨੂੰ ਪਤਾ ਵਾ ਲੋਕੀ ਸੌ ਸੌ ਗੱਲਾਂ ਕਰਦੇ ਆ, ਮਾਂ ਤੇ ਰੁਲਣ ਡਈ ਆ ਨਾ, ਭਾਵੇਂ ਜਿੱਦਾਂ ਦੀ ਮਰਜ਼ੀ ਸੀ, ਗੱਲਾਂ ਤੇ ਮੈਨੂੰ ਹੋਣੀਆਂ ਵਾ ਨਾ।
ਤੇ ਆਪਣੀ ਕਰਤੱਬੀ ਕਰਵਾਉਣੀ ਆ ਸਭ ਕੁਝ। ਜੇ ਅਸੀਂ ਜ਼ੋਰ ਲਾਇਆ ਸੀ ਕਿ ਇੱਥੇ ਆ ਜਾਓ ਤੇ ਤਾਂ ਨਹੀਂ ਉਹ ਮੰਨਦੀਆਂ। ਅਸੀਂ ਕਿਹੜੇ ਖੂਹ 'ਚ ਪੈ ਜਾਈਏ ਹੁਣ?
ਇੱਕ ਵਾਰੀ ਨਾ ਮੈਨੂੰ ਗੱਲ ਕਰਕੇ ਵੇਖ ਲੈਣ ਦੇ, ਜਿੱਦਾਂ ਉਹ ਕਹੂਗਾ ਨਾ ਉਦਾਂ ਕਰ ਲਾਂਗੇ, ਨਾਲ ਨਹੀਂ ਨਾ ਰਹਿਣਾ, ਬਸ ਇਹੋ ਗੱਲ ਵਾ ਨਾ।
ਜਿਹੜੇ ਲੋਕੀ ਗੱਲਾਂ ਕਰਨਗੇ ਨਾ, ਕੋਈ ਗੱਲ ਨਹੀਂ, ਦੇ ਦੂੰਗੀ ਮੈਂ ਉਹਨਾਂ ਨੂੰ ਜਵਾਬ ਆਪੇ ਹੀ।
ਇਹ ਤੇ ਮੰਨਦੀ ਨਹੀਂ ਆ, ਤੇ ਗੱਲ ਤੇ ਉਹੀ ਆ ਨਾ ਯਾਰ। ਹੁਣ ਮਾਂ ਰੁਲਦੀ ਹੋਵੇ ਤੇ ਮੈਂ ਕੋਠੀਆਂ ਪਾਵਾਂ, ਗੱਡੀਆਂ ਲਵਾਂ, ਚੰਗਾ ਲੱਗੂੰਗਾ? ਹੈ ਤੇ ਮੈਨੂੰ ਵੀ ਪਤਾ ਇਦਾਂ ਦੇ ਆ, ਇਹਦੇ ਨਾਲ ਰਹਿ ਕੇ ਖੁਸ਼ ਨਹੀਂ ਹੁੰਦੇ ਉਹ ਵੀ। ਚੱਲ ਕੋਈ ਗੱਲ ਨਹੀਂ, ਉਹਨਾਂ ਬਾਰੇ ਵੀ ਨਾ ਕੋਈ ਨਾ ਕੋਈ ਸੋਚਾਂਗੇ ਨਾ। ਮੈਨੂੰ ਪਤਾ ਵਾ ਕਿ ਗਵਾਂਢਣ ਨੇ ਨਾ ਉਹਨੂੰ ਜ਼ਿਆਦਾ ਟਾਈਮ ਨਹੀਂ ਰੱਖਣਾ, ਧੱਕੇ ਵੱਜਣੇ ਹੀ ਆ ਕਿਸੇ ਨਾ ਕਿਸੇ ਦਿਨ ਉਹਨਾਂ ਨੂੰ ਉੱਥੋਂ। ਕਰਦਾ ਕੋਈ ਨਾ ਕੋਈ ਹੱਲ।
ਭਾਜੀ, ਤੁਸੀਂ ਫੋਨ ਕਰਨ ਡੇ, ਕੀ ਗੱਲ ਸੀ?
ਉਹ ਗੱਲ ਭਾਜੀ ਕਾਹਦੀ ਹੋਣੀ ਆ, ਮੈਂ ਤੁਹਾਨੂੰ ਮਿਲਣਾ ਸੀ, ਤੁਸੀਂ ਫਿਰ ਕਿਹਾ ਘਰੇ ਹੀ ਆ ਜਾਓ।
ਕਿਉਂ, ਕੀ ਗੱਲ ਹੋ ਗਈ ਆ?
ਗੱਲ ਕੀ ਹੋਣਾ, ਤੁਹਾਨੂੰ ਵੀ ਪਤਾ ਵਾ ਕਿ ਭਰਾ ਦੀ ਕੋਠੀ ਵਿਕਾਈ ਹੈ ਤੁਸੀਂ।
ਆਹੋ, ਕੋਠੀ ਤੇ ਵਿਕੀ ਆ।
ਹਾਂਜੀ, ਇਹ 40 ਲੱਖ 'ਚ ਗੱਲ ਹੋਈ ਸੀ?
ਹਾਂਜੀ ਹਾਂਜੀ।
ਤੇ ਮੇਰੀ ਗੱਲ ਸੁਣੋ, ਪਤਾ ਗੱਲ ਕੀ ਆ, ਗੱਲਾਂ ਬੜੀਆਂ ਹੋਣ ਡੀਆਂ ਵਾ। ਹੁਣ ਭਰਾ ਦੀ ਕੋਠੀ ਵਿਕੀ ਹੋਵੇ, ਗੱਲਾਂ ਗੱਲ ਹੀ ਹੋਣੀਆਂ ਵਾ, ਤੁਹਾਨੂੰ ਵੀ ਪਤਾ ਵਾ ਡੈਡੀ ਸਾਡੇ ਹੈ ਨਹੀਂ ਆ।
ਕਿਉਂ, ਕਿਹੜੀ ਗੱਲੋਂ ਹੋਣ ਡੈ ਪਈਆਂ ਗੱਲਾਂ? ਆਹੋ, ਨਹੀਂ ਉਹ ਤੇ ਮੈਨੂੰ ਦੱਸਿਆ ਸੀ ਸਭ ਕੁਝ ਲਵਲੀ ਨੇ।
ਦੱਸਿਆ ਸੀ ਨਾ?
ਹੂੰ।
ਤੇ ਇਦਾਂ ਚੰਗਾ ਜਿਹਾ ਨਹੀਂ ਲੱਗਣ ਡਿਆ, ਲੋਕੀ ਕਰਨ ਡੇ ਆ ਗੱਲਾਂ। ਭਾਈ ਤੁਹਾਨੂੰ ਵੀ ਪਤਾ ਵਾ ਮਾਂ ਪਿਓ ਨੇ ਕਿੰਨਾ ਔਖਾ ਸਭ ਕੁਝ ਬਣਾਇਆ ਹੁੰਦਾ ਵਾ, ਤੇ ਇਹਨੇ ਵੇਚ ਵੱਟ ਦਿੱਤਾ ਵਾ।
ਆਹੋ, ਨਹੀਂ ਉਹ ਤੇ ਗੱਲ ਭਾਈ ਠੀਕ ਆ ਤੁਹਾਡੀ।
ਤੇ ਇਦਾਂ ਕਰੋ, ਕਿਸੇ ਤਰੀਕੇ ਨਾਲ ਨਾ ਭਾਵੇਂ 2-4 ਲੱਖ ਰੁਪਏ ਵੱਧ ਲੱਗ ਜੇ, ਕੋਠੀ ਵਾਪਸ ਦਵਾ ਦਿਓ ਕਿਸੇ ਤਰੀਕੇ ਨਾਲ। ਮੈਂ ਸੁਣਿਆ ਲਾਗੋਂ ਗਵਾਂਢਣ ਨੇ ਲੈ ਲਈ ਆ, ਲਈ ਆ ਭਲਾ ਕੋਠੀ ਕਿ ਨਹੀਂ?
ਆ ਕੋਠੀ ਤੇ ਭਾਜੀ ਉਹਨਾਂ ਲੈ ਲਈ ਆ, ਪਰ ਹੈ ਜਨਾਨੀ ਉਹ ਤੇਜ਼ ਆ, ਮੈਨੂੰ ਲੱਗਦਾ ਵੀ ਕੋਠੀ ਉਹਨੇ ਉਹਨੂੰ ਵਾਪਸ ਦੇਣੀ ਨਹੀਂ ਆ ਤੁਹਾਨੂੰ।
ਭਾਜੀ ਇਦਾਂ ਕਰੋ, ਉਹ ਲਾਲਚਣਾ ਜਨਾਨੀ, ਤੇ ਕਿਸੇ ਤਰੀਕੇ ਨਾਲ ਮਨਾ ਕੇ ਨਾ ਇਹ ਕੰਮ ਕਰੋ ਕਿਸੇ ਤਰੀਕੇ ਨਾਲ।
ਚਲੋ ਜੇ ਤੁਸੀਂ ਜ਼ਿਆਦਾ ਕਹਿਣ ਡੇ ਜੇ ਨਾ, ਤੇ ਸਾਡਾ ਤੇ ਕੰਮ ਇਹੋ ਹੀ ਆ, ਕੰਮ ਤੇ ਅਸੀਂ ਇਹੋ ਹੀ ਕਰਦੇ ਆ ਪ੍ਰਾਪਰਟੀ ਡੀਲਰ ਦਾ ਹੀ।
ਮੈਂ ਤੁਹਾਡੀ ਸੇਵਾ ਪਾਣੀ ਫੁੱਲ ਕਰ ਦੂੰਗਾ, ਤੁਸੀਂ ਜਿੱਦਾਂ ਮਰਜ਼ੀ ਕਰੋ।
ਤੇ ਅਸੀਂ ਵੇਖ ਲਾਂਗੇ ਪੁੱਛ ਕੇ ਅਸੀਂ ਉਹਨਾਂ ਨੂੰ, ਜੇ ਤੇ ਮੰਨਣਗੇ ਤੇ ਰੁਪਈਆ 2-4 ਲੱਖ ਲੈ ਕੇ ਵੱਧ ਤੇ ਪੁੱਛ ਲਾਂਗੇ, ਕਰ ਲਾਂਗੇ ਗੱਲਬਾਤ ਉਹਨਾਂ ਨਾਲ।
ਇਹ ਕਿਸੇ ਤਰੀਕੇ ਨਾਲ ਕਰਾਓ, ਠੀਕ ਆ।
ਪਰ ਮੈਨੂੰ ਲੱਗਦਾ ਉਹਨੇ ਮੰਨਣਾ ਹੈ ਨਹੀਂ, ਉਹ ਜਨਾਨੀ ਬੜੀ ਤੇਜ਼ ਹੀ ਉਹ।
ਇਹ ਤੇ ਗੱਲ ਹੈਗੀ, ਉਹ ਤੁਹਾਨੂੰ ਵੀ ਪਤਾ ਭਾਜੀ।
ਤੇ ਫੇਰ ਵੀ ਤੁਸੀਂ ਕਹਿਣ ਡੇ ਜੇ, ਆ ਕੇ ਡੇ ਜੇ ਮਿੰਨਤ ਤਰਲਾ ਕਰਨ, ਤੇ ਕੋਈ ਨਹੀਂ ਕਰ ਲੈਨੇ।
ਉਹੀ ਤੁਹਾਨੂੰ ਮੈਂ ਕਹਿੰਦਾ ਵੀ ਕਿਸੇ ਤਰੀਕੇ ਨਾਲ ਇਹ ਕੰਮ ਕਰਨਾ ਵਾ, ਜਿੱਦਾਂ ਮਰਜ਼ੀ ਕਰੋ ਤੁਸੀਂ, ਤੁਸੀਂ ਕਰ ਸਕਦੇ ਹੋ, ਆਪਾਂ ਉਹਦੇ ਕੋਲ ਜਾ ਨਹੀਂ ਸਕਦੇ ਤੇ ਨਾ ਉਹਨੇ ਸਾਡੀ ਗੱਲ ਮੰਨਣੀ ਹੈ।
ਚਲੋ ਕੋਈ ਗੱਲ ਨਹੀਂ, ਵੇਖ ਲਾਂਗੇ ਗੱਲਬਾਤ ਕਰਕੇ। ਕੋਈ ਗੱਲ ਨਹੀਂ ਭਾਜੀ, ਸਾਡਾ ਕੰਮ ਡੇਲੀ ਦਾ ਇਹੋ ਹੀ ਆ, ਅਸੀਂ ਭਰਮਾ ਭਰਮੂ ਕੇ ਤੈਨੂੰ ਲੈ ਆਉਣਾ ਵਾ ਗੱਲਾਂ 'ਚ। ਚੱਲ ਜੇ ਤੁਸੀਂ 4 ਲੱਖ ਵੱਧ ਦੇਣ ਡੇ ਤੇ ਲੱਖ ਉਹਨੂੰ ਦੇ ਦਾਂਗੇ ਵੱਧ, ਹੋਰ ਕੀ ਆ।
ਚਲੋ ਵੇਖ ਲਓ, ਤੁਸੀਂ ਕਰਨਾ ਇਹ ਕੰਮ ਫਿਰ, ਠੀਕ ਆ।
ਕੋਈ ਨਹੀਂ, ਕੰਮ ਹੋ ਜਾਊਗਾ, ਇਹੋ ਜਿਹੀ ਕੋਈ ਗੱਲ ਨਹੀਂ ਗੀ।
ਠੀਕ ਆ ਭਾਜੀ।
ਤੇ ਬਾਕੀ ਉਦਾਂ ਹੈ ਬਹੁਤ ਤੇਜ਼ ਹੀ ਉਹ।
ਉਹ ਤੇ ਸਾਨੂੰ ਪਤਾ ਹੀ ਆ ਭਾਜੀ, ਜਿਹਨੇ ਲਾਗੋਂ ਕੋਠੀ ਲੈ ਲਈ ਆ, ਪਤਾ ਕਿਸੇ ਨੂੰ ਨਹੀਂ ਲੱਗਣ ਦਿੱਤਾ ਤੇ ਤੇਜ਼ ਹੀ ਆ।
ਤੇ ਮੈਨੂੰ ਲੱਗਦਾ ਤੁਹਾਡੀ ਕੋਈ ਲਾਗਤ ਬਾਜੀ ਵੀ ਉਹਦੇ ਨਾਲ ਪਹਿਲਾਂ ਕੋਈ।
ਲਾਗਤਬਾਜੀ ਕਾਹਦੀ ਹੋਣੀ ਆ ਭਾਜੀ, ਕੋਈ ਮੰਮੀ ਨਾਲ ਕੋਈ ਪੰਗੇ ਲੈਂਦੀ ਫਿਰਦੀ, ਪਤਾ ਨਹੀਂ ਕਿਹੜੀ ਗੱਲੋਂ ਕਿਹੜੀ ਨਹੀਂ।
ਲਈ ਵੀ ਉਹਨੇ ਭਾਜੀ ਕੋਠੀ ਤਾਂ ਹੀ ਆ, ਨਹੀਂ ਤੇ ਉਹਨੇ ਲੈਣੀ ਨਹੀਂ ਸੀ। ਇੰਨੀ ਮਹਿੰਗੀ ਕੋਠੀ ਕਿਹਨੇ ਲੈਣੀ ਸੀਗੀ?
ਉਹੀ ਤੇ ਗੱਲ ਵਾ, ਫਿਰ ਉਹ ਲਾਗੋਂ ਸ਼ਰੀਕੇਬਾਜੀ ਕਰਕੇ ਵਿਖਾਈ ਨਾ ਫਿਰ।
ਤੇ ਭਾਜੀ ਘਰ ਵਾਲਾ ਦਾ ਕੀ ਕੰਮ ਕਰਦਾ ਵਾ?
ਕੰਮ ਭਾਜੀ ਕੀ ਕਰਨਾ, ਬਾਹਰ ਗਿਆ ਵਾ, ਉਹਨੂੰ ਘੱਟੋ ਘੱਟ 10 ਸਾਲ ਹੋ ਗਏ ਆ। ਮੇਰੇ ਹਿਸਾਬ ਨਾਲ ਤਨਖਾਹ ਵੀ ਨਾ ਲੱਖ 1.5 ਲੱਖ ਰੁਪਈਆ ਉਹਦੀ।
ਤਾਂ ਹੀ ਉਹਨੇ ਪੈਸੇ ਦੀ ਪਰਵਾਹ ਨਹੀਂ ਕੀਤੀ ਤੇ ਸਾਡੇ ਗਾੜੀ ਤੇ ਮਿੰਟ 'ਚ ਮਾਰੇ ਉਹਨੇ ਪੈਸੇ।
ਉਹ ਤਾਂ ਹੀ ਭਾਜੀ ਫਿਰ ਲਾਗਤਬਾਜੀ ਤਾਂ ਹੀ ਇਹ ਕੰਮ ਕੀਤਾ ਵਾ।
ਪੈਸੇ ਫਿਰ ਉਹ ਕੋਲ ਹੈਗੇ ਆ ਚਾਰ।
ਹਾਂਜੀ ਹਾਂਜੀ, ਪੈਸੇ ਤੇ ਹੈਗੇ ਆ।
ਤੇ ਕੋਈ ਗੱਲ ਨਹੀਂ, ਅਸੀਂ ਵੀ ਬੜੇ ਤੇਜ਼ ਆ, ਅਸੀਂ ਕਰ ਲੈਣੀ ਆ ਗੱਲ, ਭਰਮਾ ਕੇ ਲੈ ਆਉਣਾ ਉਹਨੂੰ ਗੱਲਾਂ ਗੁੱਲਾਂ 'ਚ।
ਕਿਸੇ ਤਰੀਕੇ ਨਾਲ ਭਾਜੀ ਇਹ ਕੰਮ ਕਰੋ, ਠੀਕ ਆ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਓ, ਤੁਸੀਂ ਦੱਸ ਦਾਂਗੇ, ਕੋਈ ਗੱਲ ਨਹੀਂ, ਇੱਕ ਦੋ ਦਿਨ ਦੇ ਵਿੱਚ।
ਤੇ ਮੈਨੂੰ ਫੋਨ ਕਰ ਦਿਓ, ਠੀਕ ਆ।
ਮੈਂ ਜਾਣਾ ਅੱਜ ਹੀ, ਕੋਈ ਗੱਲ ਨਹੀਂ।
ਚਲੋ ਠੀਕ, ਠੀਕ ਹੈ ਭਾਜੀ।
ਵੇਖ ਲਾ ਯਾਰ, ਇੱਕ ਭਰਾ ਨੇ ਵੇਚਤੀ ਉਹਦੇ ਦੂਜਾ ਭਰਾ ਦਾ ਕਿੰਨਾ ਸੋਚਣ ਡਿਆ ਈ। ਉਹਨੂੰ ਆਪਣੇ ਮਾਂ ਪਿਓ ਦਾ ਫਿਕਰ ਹੈਗਾ ਈ, ਲਵਲੀ ਨੂੰ ਕੋਈ ਫਿਕਰ ਹੀ ਹੈ ਨਹੀਂ ਕੋਈ। ਐਦਾਂ ਹੀ ਨਸ਼ਿਆਂ ਨੁਸ਼ਿਆਂ 'ਚ ਕਰ ਗਿਆ ਸਭ ਕੁਝ।
ਦਲਜਿੰਦਰ, ਕੀ ਕਰਨ ਡਈ ਆ?
ਮੰਮੀ ਕਰਨਾ ਕੀ ਆ, ਕੱਪੜੇ ਹੀ ਥੋੜੇ ਜਿਹੇ ਧੋਤੇ, ਮੈਂ ਚੱਲ ਪਾ ਹੀ ਦੇਵਾਂ।
ਤੇ ਤੂੰ ਗਈ ਸੀ ਤੇ ਕੋਈ ਗੱਲ ਦੱਸੀ ਨੀ ਕੋਈ ਵੀ ਤੂੰ।
ਤੁਹਾਨੂੰ ਤੇ ਪਤਾ ਹੀ ਆ ਉਹਨਾਂ ਦੀਆਂ ਗੱਲਾਂ ਦਾ, ਕੋਈ ਮੂੰਹ ਸਿਰ ਤੇ ਹੁੰਦਾ ਨਹੀਂ ਆ। ਮੈਂ ਤੇ ਸ਼ਰਮ ਦੀ ਮਾਰੀ ਨੇ ਨਹੀਂ ਦੱਸੀ।
ਹੂੰ।
ਗੱਲ ਕਾਹਦੀ ਹੋਣੀ ਸੀ? ਗੱਲ ਬਸ ਇਹ ਕਹਿੰਦੀਆਂ ਹੀ ਆ ਵੀ ਰੁਪਿੰਦਰ ਨੂੰ ਨਾ ਸੰਦੀਪ ਨੇ ਕੁਛ ਕਰਤਾ ਵਾ।
ਸੰਦੀਪ ਹੈਗੀ ਆ ਇੰਨੇ ਜੋਗੀ ਪਹਿਲਾਂ ਵੀ? ਕਿਤੇ ਉਹ ਇੰਨੇ ਚੰਗੇ ਨੇ ਦੋਵੇਂ ਜੀ, ਕਿਤੇ ਕੋਈ ਗੱਲ ਕਰਨ ਵਾਲੀ ਨੀ ਕਿਤੇ।
ਮੰਮੀ ਉਹ ਨਹੀਂ ਨਾ ਸਮਝਦੀਆਂ, ਉਹ ਨਹੀਂ ਨਾ ਸਮਝਦੀਆਂ। ਮੈਂ ਤੇ ਬਥੇਰਾ ਸਮਝਾਇਆ ਸੀ ਵੀ ਉਹ ਨਹੀਂ ਹੈਗੇ ਇੰਨੇ ਜੋਗੇ, ਪਰ ਨਾ ਜੀ ਸਾਨੂੰ ਤੇ ਤਵੀਤ ਲੱਭੇ।
ਹੂੰ। ਨਹੀਂ, ਸੰਦੀਪ ਇੰਨੇ ਜੋਗੀ ਹੈਗੀ ਆ? ਜੇ ਉਹਨੂੰ ਲੱਭੇ ਸੀ ਤੇ ਸਾਨੂੰ ਦੱਸ ਦੇ ਤੇ ਸਹੀ ਵੀ ਕਿਸ ਤਰ੍ਹਾਂ ਅਸੀਂ ਵੀ ਵੇਖ ਲੈਂਦੇ ਭਲਾ।
ਨਹੀਂ ਮੈਂ ਤੇ ਕਿਹਾ ਸੀ, ਮੈਂ ਕਿਹਾ ਤੂੰ ਚੁੰਨੀ ਨਾਲ ਬੱਧੇ ਵੇਖ ਲਏ ਆ, ਇਹ ਤੁਸੀਂ ਵੇਖਿਆ ਵਾ ਵੀ ਸੰਦੀਪ ਨੇ ਹੀ ਬੰਨੇ ਆ?
ਵੇਲਾ ਘਰੋਂ ਘਰਾਟ ਵੀ ਹੋ ਗਈਆਂ ਵਾ, ਪਰ ਆਪਣੀ ਅਣਖ ਨਹੀਂ ਛੱਡਦੀਆਂ ਇਹ। ਜੋ ਮਰਜ਼ੀ ਇਹਨਾਂ ਨਾਲ ਹੁੰਦਾ ਰਵੇ ਇਹਨਾਂ ਦੇ ਨਾਲ।
ਮੈਂ ਤੇ ਬਥੇਰਾ ਮੱਥਾ ਮਾਰਦੀ ਆਂ, ਪਰ ਸਮਝ ਚ ਆਉਂਦੀ ਨਹੀਂ ਆ। ਆ ਮੰਮੀ ਜਿਹੜੀ ਆ ਨਾ, ਇਹ ਤੇ ਵੱਢਣ ਜੋਗੀ ਆ ਕਿਤੇ। ਮਾਂ ਤੇ ਭਾਵੇਂ ਮੇਰੀ ਆ, ਕਹਿਣ ਨੂੰ ਜੀਤ ਨਹੀਂ ਕਰਦਾ, ਪਰ ਏਦਾਂ ਦੀਆਂ ਗੱਲਾਂ ਕਰਦੀ ਉਹ ਚੰਗੀ ਲੱਗਦੀ ਆ ਭਲਾ? ਤੇ ਸੰਦੀਪ ਕਰ ਗਈ ਆ ਦੱਸ।
ਸ਼ਰਮ ਸ਼ਰਮ ਹੀ ਨਹੀਂ ਆਉਂਦੀ ਵੇਖ ਲਾ ਮਾਸਾ ਵੀ ਇਹਨਾਂ ਨੂੰ ਕਿਤੇ।
ਮੈਂ ਤੇ ਬਥੇਰਾ ਆਖਿਆ ਵੀ ਕਰਨ ਕਰਾਉਣ ਹੁੰਦਾ ਕੀ ਆ।
ਇਹ ਲੋਕਾਂ ਦੀਆਂ ਸੁਣ ਸੁਣ ਕੇ ਨਾ ਤੇ ਉਹ ਕਰੀ ਜਾਂਦੀਆਂ ਵਾ। ਉਹ ਜਿਨ੍ਹਾਂ ਦੇ ਘਰ ਬੈਠੀਆਂ ਵਾ ਨਾ, ਉਹ ਤਾਂ ਅੱਗੇ ਬੜੀ ਔਂਤਰੀ ਜਾਂਦੇ ਬੁੱਢੀ ਉਹ।
ਮੰਮੀ ਮੈਂ ਤੇ ਕਿਹਾ ਸੀਗਾ, ਜੇ ਹੁਣ ਮੈਂ ਸਿੱਧਾ ਸਿੱਧਾ ਉਹਦਾ ਨਾਂ ਲੈ ਦਿੰਦੀ ਨਾ ਤੇ ਇਹਨਾਂ ਨੇ ਸਿੱਧਾ ਉਹਨੂੰ ਦੱਸ ਦੇਣਾ ਸੀ। ਇਹਨਾਂ ਨੂੰ ਇਹ ਨਹੀਂ ਨਾ ਵੀ ਇਹ ਆਪਣੀ ਆ, ਇਹਨਾਂ ਨੂੰ
ਉਹ ਤੇ ਆਪਣੀ ਬਣਾ ਕੇ ਬੈਠੀਆਂ ਵਾ ਨਾ ਉਹਨੂੰ।
ਉਹਨੂੰ ਬਣਾ ਕੇ ਬੈਠੀਆਂ, ਸਾਨੂੰ ਨਹੀਂ ਨਾ ਬਣਾਉਂਦੀਆਂ। ਤੇ ਉਹਨੇ ਮੇਰੇ ਨਾਲ ਲੜਨ ਡੈ ਪੈਣਾ ਸੀ। ਮੈਂ ਤੇ ਇਸ ਕਰਕੇ ਕੋਈ ਗੱਲ ਹੀ ਨਹੀਂ ਕੀਤੀ। ਤੇ ਇਹ ਸਾਰੀ ਚਾਲ ਨਾ ਉਹਦੀ ਆ, ਕੀ ਪਤਾ ਉਹਨੇ ਹੀ ਨਹੀਂ ਕੋਈ ਚੁੰਨੀ ਨਾਲ ਬੰਨ੍ਹ ਦਿੱਤਾ ਤੇ ਨਾ ਸੰਦੀਪ ਦਾ ਲਾਤਾ ਵਾ ਵੀ ਸੰਦੀਪ ਕਰ ਗਈ।
ਉਹੋ ਹੀ ਡਈ ਆ, ਉਹੋ ਹੀ ਡਈ ਆ ਇਹੋ ਜਿਹਾ ਕੰਮ ਕਰਨ।
ਉਹ ਤੇ ਤਾਂ ਕਰਕੇ ਡਈ ਆ ਵੀ ਇਹ ਕਿਸ ਤਰ੍ਹਾਂ ਘਰੋਂ ਨਿਕਲ ਜਾਣ, ਪਰ ਇਹ ਐਡੀਆਂ ਢੀਠ ਵਾ ਨਾ, ਇਹਨਾਂ ਨੂੰ ਸਮਝ ਨਹੀਂ ਲੱਗਦੀ।
ਉਹਨੇ ਨਾ ਕਿਸੇ ਦਿਨ ਇਹਨਾਂ ਨੂੰ ਧੱਕੇ ਮਾਰ ਕੇ ਬਾਹਰ ਕੱਢਣਾ ਵਾ, ਫੇਰ ਇਹਨਾਂ ਨੂੰ ਅਕਲ ਆਉਣੀ ਆ, ਏਦਾਂ ਨਹੀਂ ਇਹਨਾਂ ਨੂੰ ਅਕਲ ਆਉਣੀ।
ਜੇ ਧੱਕੇ ਖਾ ਕੇ ਨਿਕਲਣਗੀਆਂ ਤੇ ਜਿਸ ਤਰ੍ਹਾਂ ਦਲਜੀਤ ਹੁਣਾਂ ਦੇ ਨਾਲ ਕਰਨ ਡਈਆਂ ਵਾ, ਫਿਰ ਉਹ ਵਾੜਨਗੇ ਘਰ ਇਹਨਾਂ ਨੂੰ?
ਉਹ ਮੰਮੀ, ਉਹ ਤੇ ਫੇਰ ਵੀ ਚੰਗੇ ਆ, ਜੇ ਮੈਂ ਕਹੂੰਗੀ ਨਾ ਉਹਨਾਂ ਨੇ ਫੇਰ ਵੀ ਰੱਖ ਲੈਣਾ ਵਾ, ਪਰ ਨਾ ਇਹਨਾਂ ਨੂੰ ਫੇਰ ਵੀ ਅਕਲ ਨਹੀਂ ਆਉਣੀ। ਇਹਨਾਂ ਨੇ ਫੇਰ ਵੀ ਇਹੋ ਸੋਚਣਾ ਵਾ ਵੀ ਕਿਸੇ ਨਾ ਮਤਲਬ ਨੂੰ ਇਹਨਾਂ ਨੇ ਵਾੜਿਆ ਵਾ ਸਾਨੂੰ, ਉਹਨਾਂ ਨੇ ਇਹੋ ਹੀ ਦਿਮਾਗ 'ਚ ਆਉਣਾ ਉਹਨਾਂ ਦੇ।
ਤੇ ਜਿੰਨੀ ਕੁ ਉਹਨਾਂ ਦੇ ਵਿਚਾਰਿਆਂ ਨਾਲ ਹੋਣ ਡਈ ਆ, ਉਹ ਕਿਸ ਤਰ੍ਹਾਂ ਵਾੜਨਗੇ ਉਹਨੂੰ?
ਮੰਮੀ, ਉਹਨਾਂ ਦਾ ਹਿਸਾਬ ਕਿਤਾਬ ਹੀ ਹੋਰ ਵਾ, ਉਹ ਤੇ ਵਿਚਾਰੇ ਨਾ ਜਿੱਦਾਂ ਕਹੀਦਾ ਨਾ ਉਦਾਂ ਹੀ ਮੰਨ ਜਾਂਦੇ ਆ, ਪਰ ਇਹਨਾਂ ਦੋਵਾਂ ਨੂੰ ਪਤਾ ਨਹੀਂ ਕਦੋਂ ਅਕਲ ਆਉਣੀ ਆ। ਮੈਂ ਤੇ ਸਮਝਾ ਸਮਝਾ ਕੇ ਥੱਕ ਗਈ ਆ।
ਪਰੇ ਦਫਾ ਕਰ ਇਹਨਾਂ ਨੂੰ ਤਾਂ, ਜਿਆ ਪੱਥਰ ਤੇ ਪਾਣੀ ਸੁੱਟ ਲਿਆ, ਜਿਆ ਇਹਨਾਂ ਨੂੰ ਸਮਝਾ ਲਿਆ।
ਮੈਂ ਤੇ ਸੰਦੀਪ ਦਾ ਕਰਕੇ ਗਈ ਸੀ ਵੀ ਉਹਨੇ ਵਿਚਾਰੀ ਨੇ ਫੋਨ ਕੀਤਾ ਵਾ ਤਾਂ ਕਰਕੇ, ਨਹੀਂ ਤੇ ਮੈਂ ਤੇ ਇਹਨਾਂ ਦੇ ਮੱਥੇ ਨਾ ਲੱਗਾ।
ਚੱਲ ਛੱਡ ਉਹਨਾਂ ਦੀਆਂ ਗੱਲਾਂ ਤੇ ਚਾਹ ਘੁੱਟ ਬਣਾ ਤੂੰ, ਪਾ ਕੇ ਤੇ ਕੱਪੜੇ ਤੇ ਬਣਾ ਦੇ ਮੈਨੂੰ ਘੁੱਟ ਆਣ ਕੇ।
ਚਲੋ ਕੋਈ ਨਹੀਂ, ਬਣਾ ਦਿੰਨੀ ਆ ਮੈਂ ਚਾਹ। ਦੱਸ ਕੀ ਮੈਂ ਇਹਨਾਂ ਨੂੰ ਦੱਸਿਆ ਕਰਾਂ ਆ ਕੇ ਕਿ ਉੱਥੇ ਕਿਹੜੀ ਗੱਲ ਹੋਈ? ਗੱਲ ਦਾ ਕੋਈ ਮੂੰਹ ਸਿਰ ਵੀ ਤੇ ਹੋਣਾ ਚਾਹੀਦਾ ਵਾ ਨਾ। ਕਿਸੇ ਨੇ ਕੁਛ ਕਰਤਾ ਵਾ, ਉਹ ਵਾ ਜੇ ਦੱਸ ਵੀ ਕਰਨਾ ਕਿਸੇ ਨੇ ਕੀ ਆ। ਸਾਡੇ ਤੇ ਤੇ ਕਦੀ ਕਿਸੇ ਨੇ ਕੁਛ ਕੀਤਾ ਨਹੀਂ, ਇਹਨਾਂ ਤੇ ਨਹੁੰ ਸੱਸ ਤੇ ਕਰਦੇ ਆ ਉਹ।
ਭੈਣ ਜੀ, ਗੱਲ ਵਾ ਇਦਾਂ, ਮੈਂ ਤੁਹਾਡੇ ਵੱਲ ਆਇਆ ਹਾਂ ਫੇਰ।
ਹਾਂਜੀ।
ਕੋਠੀ ਤੇ ਚੱਲ ਤੁਸੀਂ ਲੈ ਲਈ ਆ।
ਹਾਂਜੀ, ਦੱਸੋ।
ਤੇ ਵਧੀਆ ਕੀਤਾ ਵਾ, ਤੇ ਮੇਰਾ ਇਰਾਦਾ ਵੀ ਕੋਠੀ ਤੁਹਾਡੀ ਫੇਰ ਨਾ ਕਿਤੇ ਦਵਾ ਦਾਂ ਅੱਗੇ।
ਭਾਜੀ, ਇਹ ਕਿੱਦਾਂ ਦੀ ਗੱਲ ਹੋਈ? ਐਡੀ ਮੁਸ਼ਕਲ ਨਾਲ ਮੈਂ ਕੋਠੀ ਲਈ ਆ ਤੇ ਮੈਂ ਨਹੀਂ ਭਾਜੀ ਕੋਠੀ ਦੇਣੀ।
ਭੈਣ ਜੀ, ਅਸੀਂ ਕਿਹੜਾ ਉਦਾਂ ਡਏ ਆ ਦਵਾਉਣ, ਤੁਹਾਨੂੰ ਵੀ ਵਿੱਚੋਂ ਪ੍ਰੋਫਿਟ ਦਵਾਉਣ ਹੀ ਡਏ ਆ।
ਪਰ ਭਾਜੀ, ਮੈਨੂੰ ਨਹੀਂ ਚਾਹੀਦਾ ਪ੍ਰੋਫਿਟ।
ਵੇਖ ਲਓ ਭੈਣ ਜੀ, ਫੇਰ ਵੀ ਮਨ ਨਾਲ ਸਲਾਹ ਕਰਕੇ ਰੁਪਈਆ 2 ਲੱਖ ਤੁਹਾਨੂੰ ਵੱਧ ਦਵਾ ਦਿੰਨੇ ਆ।
ਨਹੀਂ ਨਹੀਂ ਭਾਜੀ, ਕੋਠੀ ਮੈਨੂੰ ਲਾਗੇ ਲੱਗਦੀ ਆ ਤੇ ਮੈਂ ਕੋਠੀ ਕਿੱਦਾਂ ਤੁਹਾਨੂੰ ਦੇ ਦਾਂ? ਮਸਾਂ ਮਸਾਂ ਤੇ ਮੈਂ ਕੋਠੀ ਵੀ ਲਈ ਇਹਨਾਂ ਕੋ। ਤੇ ਭਾਜੀ, ਮੈਂ ਉੱਧਰ ਬਣਾਉਣੀ ਹਵੇਲੀ ਤੇ ਇੱਧਰ ਮੈਂ ਆਪਣਾ ਘਰ ਬਣਾਉਣਾ ਵਾ।
ਫੇਰ ਵੀ ਵੇਖ ਲਿਓ ਗੱਲਬਾਤ ਕਰਕੇ ਆਪਣੇ ਹਸਬੈਂਡ ਨਾਲ, ਕੀ ਕਹਿੰਦੇ ਆ।
ਕੋਈ ਗੱਲ ਨਹੀਂ, ਮੈਂ ਉਹਨਾਂ ਨਾਲ ਗੱਲ ਕਰਕੇ ਵੇਖਾਂਗੀ, ਜੇ ਤੇ ਉਹ ਮੰਨਣਗੇ ਤੇ ਠੀਕ ਵਾ।
ਦੱਸ ਦਿਓ, ਨਹੀਂ ਤੇ ਰੁਪਈਆ ਲੱਖ ਹੋਰ ਵੀ ਵੱਧ ਦਵਾ ਦਾਂਗੇ।
ਕੋਈ ਗੱਲ ਨਹੀਂ, ਫਿਰ ਮੈਂ ਉਹਨਾਂ ਨਾਲ ਗੱਲ ਕਰਾਂਗੀ ਨਾ, ਫਿਰ ਤੁਹਾਨੂੰ ਦੱਸਾਂਗੀ।
ਆਹੋ, ਤੁਹਾਨੂੰ ਕੀ ਮਾੜਾ ਵਾ, ਹਜੇ ਮਹੀਨਾ ਤੇ ਲਈ ਨੂੰ ਨਹੀਂ ਆਇਆ ਕੋਠੀ।
ਹੈ ਤੇ ਸਹੀ ਹੈ ਭਾਜੀ।
ਤੇ ਤੁਹਾਨੂੰ 2-3 ਲੱਖ ਰੁਪਈਆ ਪ੍ਰੋਫਿਟ ਮਿਲ ਡਿਆ ਫੇਰ।
ਮਸਾਂ ਮਸਾਂ ਤੇ ਮੈਂ ਉਹਨਾਂ ਕੋਲ ਕੋਠੀ ਲਈ ਆ। ਭਾਜੀ, ਇਹ ਤੇ ਗੱਲ ਸਹੀ ਹੈ ਤੁਹਾਡੀ। ਭਾਜੀ, ਮੈਂ ਇਹਨਾਂ ਨਾਲ ਪਹਿਲਾਂ ਗੱਲ ਕਰਾਂਗੀ, ਜੇ ਤੇ ਉਹ ਮੰਨ ਜਾਣਗੇ ਠੀਕ ਆ। ਭਾਜੀ, ਤੁਹਾਨੂੰ ਵੀ ਪਤਾ ਵਾ, ਲਾਗੇ ਕੋਠੀ ਬਣੀ ਮਿਲ ਜੇ ਤੇ ਹੋਰ ਕੀ ਚਾਹੀਦਾ ਵਾ।
ਭੈਣ ਜੀ, ਮੈਂ ਵੀ ਤੁਹਾਡੀ ਗੱਲ ਦੇ ਨਾਲ ਸਹਿਮਤ ਹਾਂ, ਪਰ ਫੇਰ ਵੀ ਇੱਕ ਵਾਰੀ ਸਲਾਹ ਕਰਕੇ ਵੇਖ ਲਿਓ। ਇੱਕ ਮਹੀਨਾ ਜੇ ਤੁਹਾਨੂੰ ਕੋਠੀ ਲਈ ਨੂੰ ਹੋਇਆ ਵਾ, 3 ਲੱਖ ਰੁਪਈਆ ਤੁਹਾਨੂੰ ਪ੍ਰੋਫਿਟ ਮਿਲ ਡਈ ਆ, ਹੋਰ ਤੁਹਾਨੂੰ ਕੀ ਚਾਹੀਦਾ ਇਸ ਤੋਂ ਵੱਧ?
ਕੋਈ ਗੱਲ ਨਹੀਂ ਭਾਜੀ, ਤੇ ਸਲਾਹ ਕਰਕੇ ਦੱਸਾਂਗੇ ਤੁਹਾਨੂੰ।
ਕੋਠੀਆਂ ਫੇਰ ਮਿਲ ਜਾਂਦੀਆਂ, ਕੋਠੀਆਂ ਬੜੀਆਂ, ਤੁਹਾਨੂੰ ਫੇਰ ਕਿਤੇ ਦਵਾ ਦਾਂਗੇ ਕੋਠੀ ਹੋਰ ਕਿਤੇ।
ਪਰ ਹੈ ਤੇ ਸਹੀ ਹੈ, ਪਰ ਸਾਡੇ ਲਾਗੇ ਲੱਗਦੀ ਹੈ ਨਾ ਨੂੰ ਭਾਜੀ। ਨਾਲੇ ਲੈਣ ਕੌਣ ਡਿਆ ਵਾ? ਇੰਨੀ ਟੈਨਸ਼ਨ ਕੌਣ ਲੈਣ ਡਿਆ ਪਿਆ ਵਾ? ਦੱਸੋ ਨਾ ਮੈਨੂੰ।
ਭੈਣ ਜੀ, ਕੋਠੀ ਲੈਣੀ ਕਿੰਨੇ ਆ, ਕਿਸੇ ਨੂੰ ਨਾ ਅਰਜੈਂਟ ਲੋੜ ਸੀਗੀ, ਉਹ ਡਏ ਸੀ ਮੰਗਣ ਕੋਠੀ ਤੇ ਮੈਨੂੰ ਕਹਿਣ ਡੇ ਦਵਾ ਦੇ ਕਿਤੇ ਨਾ ਕਿਤੇ। ਤੇ ਮੈਂ ਕਿਹਾ ਚਲੋ ਇੱਕ ਕੋਠੀ ਦਵਾਈ ਆ, ਮਹੀਨਾ ਇੱਕ ਹੋਇਆ ਵਾ, ਉਹਨਾਂ ਨੂੰ ਪੁੱਛ ਲੈਨੇ ਆ, ਜੇ ਤੇ ਮੰਨਣਗੇ ਰੁਪਈਆ 2-3 ਲੱਖ ਉਹਨਾਂ ਨੂੰ ਵੱਧ ਦੇ ਦਿੰਨੇ ਆ ਤੇ ਕਰ ਲੈਨੇ ਉਹਨਾਂ ਦੇ ਨਾਲ ਗੱਲ, ਤੇ ਜੇ ਤੇ ਮੰਨ ਜਾਣਗੇ ਤੇ ਦਵਾ ਦਾਂਗੇ ਤੁਹਾਨੂੰ ਕੋਠੀ। ਭੈਣ ਜੀ, ਤੁਹਾਡੇ ਵੱਲ ਮੈਂ ਤਾਂ ਕਰਕੇ ਆਇਆ ਹਾਂ, ਤੁਹਾਡੇ ਕੋਲ ਤਾਂ ਪਹਿਲਾਂ ਪੁਰਾਣੀ ਕੋਠੀ ਵੀ ਹੈਗੀ ਆ।
ਤੇ ਮੈਂ ਕਿਹਾ ਚੱਲ ਤੁਸੀਂ ਇਹ ਵੇਚ ਹੀ ਦੇਣੀ ਆ, ਤੁਹਾਨੂੰ ਪ੍ਰੋਫਿਟ ਮਿਲਣ ਡਿਆ ਵਾ।
ਭਾਜੀ, ਪਰ ਮੈਂ ਕੋਠੀ ਨਹੀਂ ਅਜੇ ਵੇਚਣੀ, ਕਿਉਂਕਿ ਜਿੰਨਾ ਚਿਰ ਉਹ ਨਾ ਕਹਿਣਗੇ ਮੈਨੂੰ, ਮੈਂ ਉਹਨਾਂ ਨਾਲ ਸਲਾਹ ਕਰਕੇ ਤੁਹਾਨੂੰ ਦੱਸਾਂਗੀ।
ਚੱਲ ਵੇਖ ਲਿਓ, ਸਲਾਹ ਕਰਕੇ ਪੁੱਛ ਲਿਓ, ਦੱਸ ਦਿਓ ਇੱਕ ਦੋ ਦਿਨ ਦੇ ਵਿੱਚ।
ਹਾਂਜੀ, ਕੋਈ ਗੱਲ ਨਹੀਂ, ਦੱਸ ਦਾਂਗੀ।
ਇਹੋ ਜਿਹਾ ਮੌਕਾ ਬਾਰ-ਬਾਰ ਨਹੀਂ ਜੇ ਮਿਲਦਾ ਹੁੰਦਾ।
ਉਹ ਤੇ ਭਾਜੀ ਗੱਲ ਸਹੀ ਹੈ ਤੁਹਾਡੀ।
ਇੱਕ ਮਹੀਨੇ 'ਚ ਤੁਹਾਨੂੰ 3 ਲੱਖ ਰੁਪਈਆ ਵੱਧ ਮਿਲਣ ਡਿਆ ਪਿਆ, ਹੋਰ ਕੀ ਚਾਹੀਦਾ ਤੁਹਾਨੂੰ?
ਠੀਕ ਆ ਭਾਜੀ। ਭਾਜੀ, ਇੱਕ ਗੱਲ ਸੁਣੋ, ਤੁਸੀਂ ਨਾ ਫੋਨ ਤੇ ਗੱਲ ਕਰ ਲਿਆ ਕਰੋ, ਤੁਹਾਨੂੰ ਨਹੀਂ ਪਤਾ ਨੌ ਸੱਸ ਬੜੀਆਂ ਉਂਤਰੀਆਂ ਵਾ, ਕੰਧਾਂ ਨਾਲ ਲੱਗੀਆਂ ਰਹਿੰਦੀਆਂ ਜਦੋਂ ਵੇਖੋ।
ਕੋਈ ਗੱਲ ਨਹੀਂ ਭੈਣ ਜੀ, ਅਸੀਂ ਫੋਨ ਤੇ ਗੱਲ ਕਰ ਲਿਆ ਕਰਾਂਗੇ, ਪੁੱਛ ਲਿਆ ਕਰਾਂਗੇ ਤੁਹਾਨੂੰ।
ਹਾਂਜੀ।
ਇੱਕ ਦੋ ਦਿਨ ਦੇ ਵਿੱਚ ਪੁੱਛ ਲਿਓ ਭਾਜੀ ਨੂੰ ਫਿਰ।
ਨਹੀਂ, ਕੋਈ ਗੱਲ ਨਹੀਂ, ਪੁੱਛ ਕੇ ਦੱਸ ਦਾਂਗੀ।
ਸਲਾਹ ਕਰਕੇ ਤੇ ਦੱਸ ਦੇਣ ਕੀ ਜਾਂਦੇ ਆ ਉਹ।
ਹਾਂਜੀ, ਕੋਈ ਗੱਲ ਨਹੀਂ।
ਕਿਉਂਕਿ ਫਿਰ ਉਹਨਾਂ ਵੀ ਜ਼ਿਆਦਾ ਵੇਟ ਨਹੀਂ ਕਰਨੀ ਜਿੰਨਾ ਕੋਠੀ ਲੈਣੀ ਆ।
ਠੀਕ ਆ।
ਉਹਨਾਂ ਵੀ ਰਹਿਣ ਵਾਸਤੇ ਰਹਿਣੀ ਆ।
ਇਦਾਂ ਕਰਦੀ ਆ, ਰਿਕਾਰਡਿੰਗ ਕਰਨੀ ਪੈਣੀ ਆ, ਇਦਾਂ ਤੇ ਮੰਨਦੀ ਨਹੀਂ ਹੁੰਦੀ, ਇਹਨੇ ਕਾਬੂ ਹੀ ਇਦਾਂ ਆਉਣਾ ਵਾ। ਵੇਖ ਕਿੱਡੀ ਹੈਗੀ ਆ, ਕਹਿੰਦੀ ਕੋਠੀ ਮੈਂ ਨਹੀਂ ਲਈ ਹੈਗੀ, ਹੁਣ ਕਿੱਦਾਂ ਮੁਕਰੇਂਗੀ? ਹੁਣ ਤੇ ਸਬੂਤ ਵੀ ਮੇਰੇ ਕੋਲ ਹੈਗਾ ਵਾ।
ਏਦਾਂ ਕਰਨੀ, ਆਪਣੀ ਭੈਣ ਨੂੰ ਫੋਨ ਕਰਨੀ, ਉਹ ਕੋਈ ਹੱਲ ਦੱਸੇਗੀ ਨਾ ਮੈਨੂੰ। ਹੋਰ ਭੈਣ, ਕੀ ਹਾਲ ਚਾਲ? ਹਾਂ, ਅਸੀਂ ਵੀ ਠੀਕ ਠਾਕ ਆ, ਤੂੰ ਸੁਣਾ? ਅਸੀਂ ਠੀਕ ਕਾਹਦੇ ਆ, ਸਾਡਾ ਤੇ ਬੜਾ ਮਾੜਾ ਹਾਲ ਵਾ, ਤੈਨੂੰ ਕੀ ਦੱਸਾਂ ਮੈਂ। ਆਂਦੇ ਹੁੰਦੇ ਨਾ, ਝੱਗਾ ਚੁੱਕੀਏ ਤੇ ਢਿੱਡ ਨੰਗਾ ਹੁੰਦਾ ਵਾ। ਹੁਣ ਕੀ ਦੱਸਾਂ ਤੇ ਕੀ ਨਾ ਦੱਸਾਂ ਤੈਨੂੰ ਮੈਂ। ਸਾਰਾ ਕੁਝ ਵੇਚ ਬੂਚ ਦਿੱਤਾ ਵਾ, ਛੱਡਿਆ ਕੱਖ ਨਹੀਂ ਮੁੰਡੇ ਨੇ, ਨਸ਼ੇ ਕਰਨ ਡਿਆ ਪਿਆ। ਬੜਾ ਮਾੜਾ ਹਾਲ ਹੀ ਸਾਡਾ। ਮੇਰੀ ਗੱਲ ਸੁਣ, ਘਰ ਵੀ ਵੇਚ ਦਿੱਤਾ ਉਹਨੇ, ਪੈਲੀ ਤੇ ਵੇਚੀ ਵੇਚੀ, ਘਰ ਹੀ ਵੇਚਤਾ। ਹੁਣ ਅਸੀਂ ਗਵਾਂਢਣ ਘਰ ਰਹਿਣ ਡਈ ਤੇ ਗਵਾਂਢਣ ਵੀ ਹੁਣ ਤੰਗੀ ਦੇਣ ਡਈ ਆ। ਗਵਾਂਢਣ ਹੀ ਆ ਤੇ ਗਵਾਂਢਣ ਹੁਣ ਕੋਈ ਨਾ ਕੋਈ ਬਹਾਨਾ ਲੱਭ ਲੈਂਦੀ ਆ, ਹਰ ਟਾਈਮ ਲੜਦੀ ਰਹਿੰਦੀ ਆ, ਬਹਾਨੇ ਹੀ ਲੱਭਦੀ ਆ ਕਿ ਵੀ ਮੈਂ ਕਿੱਦਾਂ ਤੇ ਕਿੱਦਾਂ ਨਾਲ ਲੜਾਂ। ਤੇ ਕੀ ਕਰੀਏ, ਗੱਲ ਤੇ ਕੋਈ ਨਾ ਕੋਈ ਨਿਕਲ ਜਾਂਦੀ ਆ, ਅਸੀਂ ਡਰਦੀਆਂ ਸੋ ਕਰਦੀਆਂ ਹੀ ਨਹੀਂ। ਰੁਪਿੰਦਰ ਵਿਚਾਰੀ ਡਰਦੀ ਰਹਿੰਦੀ ਹੈ ਤੇ ਮੈਂ ਵੀ। ਕੋਈ ਹੱਲ ਨਹੀਂ, ਉਹ ਵੀ ਨਖੱਤਾ ਤੁਰਿਆ ਫਿਰਦਾ ਇਦਾਂ ਹੀ, ਤੈਨੂੰ ਕੀ ਪਤਾ ਵਾ। ਕਦੀ ਉੱਧਰ ਤੇ ਕਦੀ ਉੱਧਰ, ਜੇ ਇੱਧਰੋਂ ਨਾ ਟੁੱਕ ਮਿਲ ਜੇ ਤੇ ਹੋਰ ਪਾਸੇ ਤੁਰ ਪੈਂਦਾ ਵਾ। ਆਂਦਾ ਤੁਸੀਂ ਭੁੱਖੀਆਂ ਮਾਰਨਾ, ਮੇਰੇ ਕੋਲ ਤੇ ਬੜੇ ਪੈਸੇ, ਜਾ ਕੇ ਅੱਡੇ 'ਚੋਂ ਖਾ ਆਉਂਦਾ। ਇੱਕ ਦਿਨ ਸੁਣ ਲਾ ਤੂੰ ਗਵਾਂਢਣ ਦੀ, ਜਿੰਦਰੇ ਮਾਰ ਕੇ ਚਲ ਗਈ। ਅਸੀਂ ਸੁੱਤੀਆਂ ਸੀ ਸਵੇਰੇ ਸਵੇਰੇ, ਅਸੀਂ ਤੇ ਬੈਠੀਆਂ ਰਹੀਆਂ 12-1 ਵਜੇ ਤੱਕ ਭੁੱਖੀਆਂ। ਇਹ ਤਾਂ ਕਿੱਥੇ ਚਲ ਗਈ, ਸਾਨੂੰ ਦੱਸ ਕੇ ਹੀ ਨਹੀਂ ਗਈ, ਨਾ ਚਾਹ ਨਾ ਪਾਣੀ। ਇੱਦਾਂ ਹੀ ਕਰਦੀ ਹੈਗਾ। ਕਿੱਦਾਂ ਦਾ ਕਿੱਦਾਂ ਇਹਨਾਂ ਨੂੰ ਮੈਂ ਕੱਢਾਂ ਘਰੋਂ, ਇਹੋ ਹੀ ਗੱਲ ਵਾ, ਹੋਰ ਕੀ। ਤੇ ਕੀ ਕਰੀਏ ਹੁਣ, ਕਿੱਥੇ ਜਾਈਏ ਅਸੀਂ? ਨਾ ਦਲਜੀਤ ਨੇ ਕਿੱਥੋਂ ਰੱਖਣਾ ਵਾ? ਦਲਜੀਤ ਨਾਲ ਬੜੇ ਚੰਗੇ ਕੰਮ ਹੋਏ ਆ। ਦਲਜੀਤ ਨਾਲ ਤਾਂ ਰੁਪਿੰਦਰ ਨੇ ਬਥੇਰਾ ਕੁਛ ਕੀਤਾ ਹੈ।
ਹੂੰ, ਬੜਾ ਕੁਛ ਕੀਤਾ ਸੀ। ਜਦੋਂ ਘਰ ਆਉਂਦਾ ਰਿਹਾ ਉਹਨੂੰ ਕਰਦੀ ਰਹੀ ਹੈ ਚੰਗੀ ਬੇਇੱਜ਼ਤੀ ਕਰਕੇ। ਰੁਪਿੰਦਰ ਇੰਨੀ ਬੇਇੱਜ਼ਤੀ ਉਹਦੀ ਕਰਦੀ ਰਹੀ ਆ, ਸੰਦੀਪ ਦੀ ਵੀ ਤੇ ਉਹਦੀ ਵੀ। ਜੇ ਉਹ ਕੁੜੀ ਸੀ ਤੇ ਕੁੜੀ ਇੱਥੇ ਰਹਿੰਦੀ ਰਹੀ ਉਹਦੀ ਭੈਣ, ਉਹਦਾ ਵੀ ਇਹਨੇ ਰਿਸ਼ਤਾ ਰਸਤਾ ਤਰਾ ਦਿੱਤਾ। ਕਈ ਕੁਛ ਹੋਇਆ ਵਾ, ਤੈਨੂੰ ਕੀ ਦੱਸਾਂ ਮੈਂ। ਤੇ ਉਹ ਹੁਣ ਘਰ ਵਾਣ ਦਿੰਦੇ ਆ? ਉੱਦਾਂ ਵੀ ਨਹੀਂ ਜੀਅ ਕਰਦਾ ਜਾਣ ਨੂੰ ਵੀ ਕਿਹੜੇ ਮੂੰਹ ਨਾਲ ਜਾਈਏ। ਕੀਤਾ ਤੇ ਬੜਾ ਕੁਛ ਅਸੀਂ ਉਹਨਾਂ ਦੇ ਨਾਲ। ਉਹ ਤੇ ਵਿਚਾਰੇ ਦੋ ਵਾਰੀ ਆਏ ਸੀ ਲੈਣ, ਪਰ ਅਸੀਂ ਨਹੀਂ ਗਈਆਂ। ਅਸੀਂ ਕਿਹੜੇ ਮੂੰਹ ਨਾਲ ਜਾਈਏ, ਮੈਨੂੰ ਸਮਝ ਨਹੀਂ ਆਉਂਦੀ। ਰੁਪਿੰਦਰ ਜਿਹੜੀ, ਰੁਪਿੰਦਰ ਬੜੀ ਚੀਜ਼ ਵਾ, ਤੈਨੂੰ ਕੀ ਪਤਾ ਵਾ। ਹੁਣ ਮੈਨੂੰ ਤੇ ਮਗਰ ਲੱਗਣਾ ਹੀ ਪੈਣਾ ਵਾ, ਸੱਸ ਈ ਆਂ, ਕਿੱਥੇ ਜਾਵਾਂ ਮੈਂ? ਹੂੰ, ਆਹੋ, ਇਹ ਵੀ ਗੱਲ ਤੇਰੀ ਸਹੀ ਆ। ਆਹੋ, ਇਹ ਤਾਂ ਹੈ ਹੀ ਆ। ਮੇਰੀ ਗੱਲ ਸੁਣ, ਹੁਣ ਦੱਸ ਤੂੰ ਹੀ ਵੀ ਕਿੱਥੇ ਜਾਈਏ ਅਸੀਂ? ਕੋਈ ਦੱਸ ਆੜੀਏ ਟਿਕਾਣਾ, ਜਾਂ ਤੇ ਆਪਣੇ ਕੋਲ ਹੀ ਰੱਖ ਲਾ। ਲੈ ਹਾਂ, ਤੂੰ ਤੇ ਅੱਗੇ ਹੀ ਕਹਿਣ ਡਈ ਮੈਂ ਦੁਖੀ ਬੜੀ ਆ, ਤੇ ਤੈਨੂੰ ਕੀ ਗੱਲ ਵਾ, ਕਿਉਂ ਦੁਖੀ ਆ ਤੂੰ? ਅੱਛਾ, ਨਹੁੰਆਂ ਲੜਦੀਆਂ ਤੇਰੇ ਨਾਲ ਦੋਵੇਂ? ਤੇ ਫੇਰ ਰੋਟੀ ਪਾਣੀ ਏਦਾਂ ਹੀ ਦੋਵਾਂ ਕੋ ਖਾਨੀ ਮਾੜਾ ਮੋਟਾ ਕਿ ਆਪ ਪਕਾਉਣੀ ਆ? ਨਾ, ਆਪ ਹੀ ਪਕਾ ਕੇ ਖਾਨੀ ਆ। ਲੈ ਹਾਂ, ਫੇਰ ਅਸੀਂ ਤੇਰੇ ਕੋਲ ਕਿੱਥੋਂ ਆਉਣਾ? ਤੂੰ ਤੇ ਆਪ ਹੀ ਆਪਣੇ ਹਾਲ ਮਾੜੇ ਦੱਸਣ ਡਈ, ਤੇ ਅਸੀਂ ਕਿੱਥੋਂ ਤੇਰੇ ਕੋਲ ਆਉਣਾ? ਦੱਸ ਅਸੀਂ ਕਿੱਥੇ ਜਾਈਏ? ਮੈਂ ਤਾਂ ਸੋਚਿਆ ਸੀ ਵੀ ਭੈਣ ਕੋਲ ਚਲ ਜਾਂਦੀ ਹਾਂ, ਤੇ ਤੂੰ ਤਾਂ ਪਹਿਲਾਂ ਹੀ ਆਪਣੇ ਦੁੱਖੜੇ ਸੁਣਾਉਣ ਡੈ ਪਈ ਆ ਮੈਨੂੰ। ਲੈ ਹਾਂ, ਇੰਨਾ ਹਾਲ ਮਾੜਾ ਤੇਰਾ। ਚੰਗੀਆਂ ਨੇ ਤੇਰੀਆਂ ਨਹੁੰਆਂ ਭੈਣਾ, ਤੇ ਰੋਟੀ ਵੀ ਨਹੀਂ ਪੁੱਛਦੀਆਂ। ਲੈ ਕੰਮ ਵੀ ਤੂੰ ਸਾਰਾ ਕਰਨੀ ਆ ਤੇ ਰੋਟੀ ਵੀ ਨਹੀਂ ਚੱਜ ਨਾਲ ਪੁੱਛਦੀ। ਤੇ ਮੁੰਡੇ ਕੁਛ ਨਹੀਂ ਕਹਿੰਦੇ? ਮੁੰਡਿਆਂ ਦਾ ਤਾਂ ਫਰਜ਼ ਵਾ ਨਾ ਕਹਿਣ ਦਾ ਵੀ ਏਦਾਂ ਮੇਰੀ ਮਾਂ ਨਾਲ ਨਾ ਕਰੋ। ਅਸੀਂ ਤੇ ਤੇਰੇ ਤੇ ਉਮੀਦ ਰੱਖ ਕੇ ਬੈਠੀਆਂ ਸੀ। ਮੈਂ ਚੱਲ ਭੈਣ ਆਪਣੀ ਕੋਲ ਚਲ ਜਾਂਗੀਆਂ ਦੋਵੇਂ ਜਾਣੀਆਂ, ਹੋਰ ਕਿੱਥੇ ਜਾਈਏ? ਹੁਣ ਤੇ ਥਾਂ ਨਹੀਂ ਲੱਭਣ ਡਿਆ ਕੋਈ। ਇਹ ਰੋਜ਼ ਦਿਹਾੜੀ ਸਾਡੀ ਬੇਇੱਜ਼ਤੀ ਕਰਦੀ ਆ। ਸਾਨੂੰ ਤਾਂ ਕੋਈ ਸਮਝ ਹੀ ਨਹੀਂ ਆਉਣ ਡਈ ਤੇ ਕੀ ਕਰੀਏ।